ਘਰਵਾਲੀ ਦੇ ਮਾਂ-ਬਾਪ ਨਹੀਂ ਸੀ ਤਾਂ ਸਹੁਰਿਆਂ ਨੇ ਕੀਤੀਆਂ ਨੂੰਹ ਦੀਆਂ ਸਾਰੀਆਂ ਰੀਝਾਂ ਪੂਰੀਆਂ। ਨੂੰਹ ਦਾ ਸੁਪਨਾ ਸੀ ਕੈਨੇਡਾ ਜਾਣਾ ਤਾਂ ਸਹੁਰਿਆਂ ਨੇ ਪੜ੍ਹਾ ਲਿਖਾ ਕੇ ਭੇਜੀ ਕੈਨੇਡਾ। ਘਰਵਾਲੀ ਦੇ ਮਾਂ-ਬਾਪ ਦਾ ਤਲਾਕ ਹੋ ਗਿਆ, ਦਾਦੇ ਦੀ ਮੌਤ ਹੋ ਗਈ ਤੇ ਦਾਦੀ ਨੇ ਪਾਲਿਆ ਘਰਵਾਲੀ ਨੂੰ। ਦਾਦੀ ਪੈਰਾਲਾਈਜ਼ ਹੋ ਗਈ। ਘਰਵਾਲੀ ਦੇ ਤਾਇਆ ਤਾਈ ਮੈਨੂੰ ਦੇਖਣ ਆਏ ਤਾਂ ਉਹਨਾਂ ਨੇ ਦੇਖਦੇ ਸਾਰ ਹੀ ਮੈਨੂੰ ਪਸੰਦ ਕਰ ਲਿਆ ਤੇ ਕਹਿਣ ਲੱਗੇ ਕਿ ਲੈਣਾ ਦੇਣਾ ਤਾਂ ਸਾਨੂੰ ਅੱਜ ਹੀ ਦੱਸ ਦਿਓ। ਘਰਦਿਆਂ ਨੇ ਕਿਹਾ ਕਿ ਸਾਨੂੰ ਸਿਰਫ ਧੀ ਚਾਹੀਦੀ ਆ। ਮੰਮੀ ਨੇ ਪਹਿਲੇ ਹੀ ਦਿਨ ਕਹਿਤਾ ਕਿ ਤੂੰ ਸਾਡੀ ਨੂੰਹ ਨਹੀਂ, ਤੂੰ ਸਾਡੀ ਧੀ ਆ। ਜਦੋਂ ਮੰਮੀ ਦੇ ਪੇਕਿਆਂ ਨੇ ਆਉਣਾ ਤਾਂ ਘਰਵਾਲੀ ਨੇ ਉਦੋਂ ਵੀ ਰੋਣਾ, ਜਦੋਂ ਮੰਮੀ ਦੀਆਂ ਭੈਣਾਂ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਆਉਣਾ ਤੇ ਘਰਵਾਲੀ ਨੇ ਉਦੋਂ ਵੀ ਰੋਣਾ ਕਿ ਮੇਰੇ ਪਿੱਛੇ ਆਉਣ ਵਾਲਾ ਕੋਈ ਨਹੀਂ। ਜਦੋਂ ਇਹ ਗੱਲ ਮੇਰੇ ਨਾਨਕਿਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਮੇਰੀ ਘਰਵਾਲੀ ਦੇ ਨਾਲ ਧੀਆਂ ਵਾਂਗ ਵਰਤਣਾ ਸ਼ੁਰੂ ਕਰਤਾ। ਜੇ ਮੰਮੀ ਲਈ ਨਾਨਕਿਆਂ ਨੇ ਲੋਹੜੀ ਲੈ ਕੇ ਆਉਣੀ ਜਾਂ ਕੋਈ ਤਿਉਹਾਰ ਲੈ ਕੇ ਆਉਣਾ ਤਾਂ ਉਹਨਾਂ ਨੇ ਮੇਰੀ ਘਰਵਾਲੀ ਲਈ ਵੀ ਲੈ ਕੇ ਆਉਣਾ। ਜਦੋਂ ਦੀ ਸਾਡੇ ਘਰ ਆਈ ਹੈ, ਸਾਡੇ ਘਰ ਦੇ ਭਾਗ ਖੁੱਲ੍ਹ ਗਏ, ਸਾਡੇ ਘਰ ਬਰਕਤ ਹੋਣੀ ਸ਼ੁਰੂ ਹੋ ਗਈ। ਅਸੀਂ ਆਪਣੀ ਨੂੰਹ ਨੂੰ ਮਾਂ ਪਿਓ ਤੋਂ ਵੀ ਵੱਧ ਕੇ ਪਿਆਰ ਕਰਦੇ ਹਾਂ। ਸਹੁਰਾ ਸਾਹਿਬ ਕਹਿੰਦੇ ਨੇ ਕਿ ਇਹ ਮੇਰੀ ਨੂੰਹ ਨਹੀਂ, ਇਹ ਮੇਰੀ ਪਰੀ ਆ।
ਇਹ ਜਦੋਂ ਛੋਟੀ ਹੁੰਦੀ ਸੀ ਉਦੋਂ ਹੀ ਇਹਦੇ ਮੰਮੀ ਪਾਪਾ ਦਾ ਡਿਵੋਰਸ ਹੋ ਗਿਆ ਸੀ। ਬਾਅਦ 'ਚ ਇਹਦੇ ਪਾਪਾ ਡਿਪਰੈਸ਼ਨ 'ਚ ਚਲੇ ਤੇ ਇਹਦੇ ਦਾਦਾ ਦਾਦੀ ਆ ਜਿਹੜੇ, ਉਹਨਾਂ ਨੇ ਇਹਨਾਂ ਨੂੰ ਸ਼ੁਰੂ ਤੋਂ ਪਾਲਿਆ ਤੇ ਦਾਦਾ ਜੀ ਦੀ ਡੈਥ ਹੋ ਗਈ ਸੀ ਤੇ ਫਿਰ ਦਾਦੀ ਪਾਲਦੇ ਰਹੇ। ਸ਼ੁਰੂ ਤੋਂ ਹੀ ਮਾਂ ਦਾ ਪਿਆਰ ਨਹੀਂ ਮਿਲਿਆ ਜਿਵੇਂ ਇਹਨੂੰ, ਨਹੀਂ ਜੋ ਵੀ ਸੀ ਦਾਦੀ ਸੀ, ਮਤਲਬ ਇੱਕ ਮਿੰਟ ਵੀ ਦਾਦੀ ਤੋਂ ਅੱਖਾਂ ਤੋਂ ਓਹਲੇ ਨਹੀਂ ਸੀ ਹੁੰਦੀ। ਸਾਡੀ ਗੱਲਬਾਤ ਥੋੜ੍ਹੀ ਬਹੁਤੀ ਹੋਣ ਲੱਗ ਗਈ। ਮਨਜੋਤ ਦੀ ਜਿਹੜੀ ਦਾਦੀ ਸੀ ਉਹਦੀ ਸਾਡੀ ਫੈਮਿਲੀ ਨਾਲ ਵੀ ਗੱਲਬਾਤ ਹੋਈ ਤੇ ਉਹਨਾਂ ਨੂੰ ਪਸੰਦ ਸੀ ਮੈਂ ਤੇ ਫੈਮਿਲੀ ਵੀ ਵਧੀਆ ਬੈਕਗਰਾਊਂਡ ਉਹਨਾਂ ਨੂੰ ਲੱਗਾ। ਦਾਦੀ ਮਨਜੋਤ ਦੀ ਕਹਿੰਦੀ ਸੀ ਕਿ ਅਸੀਂ ਇੱਥੇ ਹੀ ਰਿਸ਼ਤਾ ਕਰਨਾ। ਮਨਜੋਤ ਦੀ ਦਾਦੀ ਜਿਵੇਂ ਰੱਬ ਵੱਲੋਂ ਹੀ ਉਹਨਾਂ ਦੇ ਮਨ 'ਚ ਆਉਂਦੀ ਕੋਈ ਗੱਲ, ਮਨਜੋਤ ਦੀ ਦਾਦੀ ਨੇ ਕਿਹਾ ਮਨਜੋਤ ਨੂੰ, ਬਹਿ ਮੇਰੀ ਕੋਈ ਗੱਲ ਸੁਣ ਮੇਰੀ, ਜੇ ਮੰਨ ਲਾ ਮੈਨੂੰ ਕੁਝ ਹੁੰਦਾ ਵੀ ਅੱਗੇ ਤੇ ਤੂੰ ਆਪਣੇ ਤਾਇਆ ਤਾਈ ਨੂੰ ਦੱਸ ਦੀ ਕਿ ਮੁੰਡਾ ਵਧੀਆ ਜਾਂ ਜਿੱਦਾਂ ਵੀ ਆ ਕਿ ਆਪਣੇ ਰਿਸ਼ਤੇਦਾਰੀ ਆ। ਉਹ ਤੋਂ 2 ਦਿਨ ਬਾਅਦ ਹੀ ਮਨਜੋਤ ਦੀ ਦਾਦੀ ਵਾਸ਼ਰੂਮ 'ਚ ਜਾਂਦੀ ਆ, ਨਿਕਲੇ ਹੀ ਨਹੀਂ ਕਿੰਨਾ ਟਾਈਮ, ਫਿਰ ਬੂਹਾ ਤੋੜ ਕੇ ਕੱਢਿਆ ਜਿੱਦਾਂ, ਪੈਰਾਲਾਈਜ਼ ਹੋ ਗਏ ਉਹ। ਮਨਜੋਤ ਬਹੁਤ 2-3 ਦਿਨ ਡਿਪਰੈਸਡ ਰਹੀ। ਤਾਇਆ ਤਾਈ ਨੂੰ ਦੱਸਿਆ ਕਿ ਇੱਦਾਂ ਮੁੰਡਾ ਵਾ ਤੇ ਬਾਅਦ 'ਚ ਫਿਰ ਉਹ ਮੈਨੂੰ ਵੇਖਣ ਆਏ, ਉਹਨਾਂ ਨੂੰ ਸਾਰਾ ਕੁਝ ਵਧੀਆ ਲੱਗਾ ਤੇ ਉਹ ਪੈਸੇ ਧਰ ਗਏ ਮੈਨੂੰ।
ਉਹਨਾਂ ਨੇ ਘਰ ਬਾਰ ਵੇਖਿਆ, ਬਹੁਤ ਉਹਨਾਂ ਨੂੰ ਵਧੀਆ ਲੱਗਾ। ਬੇਟਾ ਵੇਖਿਆ, ਬੇਟੇ ਨੇ ਉਸੇ ਵੇਲੇ ਉਹਨਾਂ ਨੂੰ ਪਸੰਦ ਆ ਗਿਆ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਲੈਣਾ ਦੇਣਾ ਨਹੀਂ ਕੁਝ, ਅੱਜ ਸਾਨੂੰ ਦੱਸ ਦਿਓ ਜੇ ਕੋਈ ਤੁਹਾਡੀ ਡਿਮਾਂਡ ਆ ਜਾਂ ਕੁਝ ਵੀ ਆ। ਅਸੀਂ ਕਿਹਾ ਸਾਡੀ ਕੋਈ ਡਿਮਾਂਡ ਨਹੀਂ, ਸਾਨੂੰ ਧੀ ਚਾਹੀਦੀ ਬਸ। ਤੇ ਉਹ ਆਂਦੇ ਠੀਕ ਆ। ਉਦੋਂ ਹੀ ਪੈਸੇ ਧਰ ਕੇ ਚਲੇ ਗਏ। ਹਫ਼ਤੇ ਪਿੱਛੋਂ ਵਿਆਹ ਹੋ ਗਿਆ। ਉਹ ਤਾਂ ਜਦੋਂ ਪਹਿਲੇ ਦਿਨ ਹੀ ਆਈ ਬੇਟੀ, ਉਦੋਂ ਹੀ ਮੈਂ ਕਹਿ ਦਿੱਤਾ ਵੀ ਬੇਟਾ ਤੂੰ ਨੂੰਹ ਨਹੀਂ ਆ, ਸਾਡੀ ਧੀ ਆ, ਧੀਆਂ ਵਾਂਗੂ ਹੀ ਰਹਿਣਾ, ਜਿਵੇਂ ਸੰਦੀਪ ਆ ਉਵੇਂ ਦੀ ਤੂੰ ਆ। ਤੇ ਉਦੋਂ ਬਾਅਦ ਉਹ ਬਹੁਤ ਜ਼ਿਆਦਾ ਸਾਡਾ ਕਰਨ ਲੱਗ ਪਈ ਮਾਂ ਪਿਓ ਦਾ, ਵੀ ਇਹ ਮੇਰਾ ਮਾਂ ਪਿਓ ਆ, ਮੇਰਾ ਸੱਸ ਸਹੁਰਾ ਨਹੀਂ। ਪਾਪਾ ਨਾਲ ਤੇ ਜ਼ਿਆਦਾ ਹੀ ਨਾ, ਮੇਰੇ ਪਾਪਾ ਪਾਪਾ ਤੇ ਪਾਪਾ ਵੀ ਆਖਣਾ ਮੇਰੀ ਪਰੀ ਹੈ। ਬੜਾ ਉਹਨੂੰ ਅਸੀਂ ਛੇੜਦੇ ਹਾਂ ਵੀ ਪਾਪਾ ਦੀ ਪਰੀ ਹੈ। ਫੋਨ ਵੀ ਆਉਂਦਾ ਤਾਂ ਵੀ ਆਂਦੇ ਪਾਪਾ ਦੀ ਪਰੀ ਦਾ ਫੋਨ ਆ ਗਿਆ ਵਾ। ਤੇ ਨਾਲ ਆਲਸ ਕਰਦੀਆਂ ਸੀ ਦੋਵੇਂ ਜਾਣੀਆਂ। ਜਦੋਂ ਵੀ ਦੋਵਾਂ ਨੇ ਜਾਣਾ, ਦੋਵਾਂ ਨੇ ਇੱਕੋ ਜਿਹੇ ਕੱਪੜੇ ਪਾ ਕੇ ਤੇ ਇਹਨਾਂ ਦੇ ਪਾਪਾ ਨੂੰ ਕਹਿਣਾ ਵੀ ਤੁਹਾਡੀਆਂ ਦੋ ਬੇਟੀਆਂ ਵਾ, ਤਾਂ ਉਹਨਾਂ ਨੇ ਹੱਸਣਾ, ਹਾਂਜੀ ਮੇਰੀਆਂ ਦੋਵੇਂ ਬੇਟੀਆਂ ਹੀ ਆ। ਇੰਜ ਮੇਰੇ ਮੰਮੀ ਹੁਣੀ, ਤਾਈ ਹੁਣੀ, ਸਾਰੇ ਪਰਿਵਾਰ ਨੇ ਆਉਣਾ ਇਕੱਠੇ ਮੈਨੂੰ ਲੋਹੜੀ ਦੇਣ। ਤੇ ਉਦੋਂ ਹੀ ਇਹਨੇ ਜੋਤ ਨੇ ਰੋਣ ਲੱਗ, ਮੇਰੀਆਂ ਭੈਣਾਂ ਨੇ ਆਉਣਾ ਉਦੋਂ ਵੀ ਇਹਨੇ ਰੋਣਾ, ਮੇਰਾ ਵੀ ਕੋਈ ਹੋਵੇ ਮੰਮੀ ਡੈਡੀ ਭੈਣ ਭਰਾ, ਇੰਝ ਉਹਦੇ ਮਨ 'ਚ ਬਹੁਤ ਜ਼ਿਆਦਾ ਫੀਲ ਹੁੰਦਾ ਸੀ ਵੀ। ਤੇ ਮੇਰੀ ਮਾਂ ਪਿਓ ਨੇ ਉਹਨਾਂ ਨੂੰ ਵੀ ਧੀ ਬਣਾਇਆ ਸੀ, ਜਿਵੇਂ ਮੈਨੂੰ ਦੇਣਾ ਉਵੇਂ ਹੀ ਉਹਨੂੰ ਦੇਣਾ ਵਾ। ਜਿਵੇਂ ਮੇਰੇ ਪੇਕੇ ਲੋਹੜੀ ਲੈ ਕੇ ਆਉਂਦੇ ਸੀ ਤਾਂ ਉਵੇਂ ਹੀ ਉਹਨਾਂ ਨੇ ਨਾ ਜੋਤ ਲਈ ਵੀ ਲੈ ਕੇ ਆਉਣੀ ਵੀ ਇਹ ਵੀ ਸਾਡੀ ਧੀ ਆ। ਜਦੋਂ ਮੈਂ ਰੱਖੜੀ ਬੰਨਣ ਜਾਣੀ, ਉਹਨਾਂ ਨੇ ਪਹਿਲਾਂ ਕਹਿਣਾ ਵੀ ਜੋਤ ਵੀ ਆ, ਤੂੰ ਭਾਵੇਂ ਰਹਿ ਜਾ, ਉਹਨੇ ਆਉਣਾ ਵਾ। ਤੇ ਫਿਰ ਉਹਨੇ ਵੀ ਨਾਲ ਹੀ ਮੇਰੇ ਜਾਣਾ ਵਾ, ਜੋ ਮੈਨੂੰ ਦੇਣਾ ਉਹ ਉਹਨੂੰ ਦੇਣਾ, ਕੱਪੜੇ ਵੀ ਨਾਲ ਦੇਣੇ ਆ। ਜਿਵੇਂ ਹੁਣ ਜੋਤ ਬਾਹਰ ਗਈ ਉਦੋਂ ਮੇਰੇ ਮੰਮੀ ਕੱਪੜੇ ਲਿਆਏ, ਉਹਦੇ ਨਾਲ ਪੈਸੇ ਦੇ ਕੇ ਗਏ ਵੀ ਜੋਤ ਦੇ ਮਨ 'ਚ ਨਾ ਕਿਸੇ ਗੱਲੋਂ ਆਵੇ ਨਾ। ਇਹਨਾਂ ਨੇ ਆਪਦੀ ਮਰਜ਼ੀ ਨਾਲ ਆਉਣਾ ਜਾਣਾ, ਸੌਂ ਜਾਣਾ, ਫਿਰ ਮੈਂ ਠਾਉਣਾ ਨਹੀਂ ਆ। ਮੈਂ ਇਹ ਨਹੀਂ ਕਹਿਣਾ ਵੀ ਉਹ ਕੰਮ ਕਰੇ, ਉੱਠੀ ਨਹੀਂ ਆ, ਕਦੇ ਕਿਹਾ ਹੀ ਨਹੀਂ ਵੀ ਇਹ ਕੰਮ ਨਹੀਂ ਕਰਦੀ, ਇਹ ਐਵੇਂ ਕਰਦੀ, ਨਾ ਆਖਿਆ ਮੇਰੀ ਧੀ ਏ। ਜਦੋਂ ਮੈਂ ਉਹਦੀ ਮਾਂ ਹੀ ਬਣ ਗਈ ਆ ਤੇ ਗੱਲ ਮੁੱਕ ਗਈ। ਫਿਰ ਉਹਦਾ ਇਹ ਸੁਪਨਾ ਸੀ ਵੀ ਮੈਂ ਬਾਹਰ ਜਾਵਾਂ ਕੈਨੇਡਾ। ਇਹ ਇਹਦਾ ਸੁਪਨਾ ਪਹਿਲਾਂ ਦਾ ਹੀ, ਆਲਸ ਕਰਦੀ ਸੀ ਤੇ ਇਵੇਂ ਇਹਦੀ ਦਾਦੀ ਬਿਮਾਰ ਹੋ ਗਈ ਤੇ ਉਹ ਵਿੱਚ ਹੀ ਰਹਿ ਗਈ ਆਲਸ, ਫਿਰ ਤਾਂ ਹੋਈ ਨਹੀਂ। ਫਿਰ ਇਹਦੀ ਮੈਰਿਜ ਹੋ ਗਈ। ਫਿਰ ਅਸੀਂ ਇਹ ਕਿਹਾ ਵੀ ਇਹਦਾ ਸੁਪਨਾ ਹੈਗਾ ਵਾ, ਪਰ ਉਹਨੇ ਕਿਹਾ ਮੈਂ ਨਹੀਂ ਜਾਣਾ ਚਾਹੁੰਦੀ ਹੁਣ, ਮੈਨੂੰ ਫੈਮਿਲੀ ਇੰਨੀ ਵਧੀਆ ਮਿਲ ਗਈ ਆ ਵੀ ਮੇਰਾ ਦਿਲ ਨਹੀਂ ਕਰਦਾ। ਪਰ ਸਾਡੇ ਮਨ 'ਚ ਇਹ ਸੀ ਵੀ ਇਹਦਾ ਸੁਪਨਾ ਉਹ ਪੂਰਾ ਕਰੀਏ। ਫਿਰ ਅਸੀਂ ਆਲਸ ਕਰਾ ਕੇ ਉਹਨੂੰ ਬਾਹਰ ਭੇਜਿਆ। ਉਹਨੇ ਮੇਰੇ ਤੋਂ ਪਾਸੇ ਹੋ ਕੇ ਰੋਣਾ ਤੇ ਮੈਂ ਉਹਦੇ ਤੋਂ ਪਾਸੇ ਹੋ ਕੇ, ਉਹਨੇ ਵੀ ਇੰਜ ਉੱਤੇ ਰੋ ਆਉਣਾ, ਹਾਏ ਮੈਂ ਬਾਹਰ ਚੱਲ ਜਾਣਾ, ਮੇਰਾ ਜੀਅ ਨਹੀਂ ਲੱਗਣਾ। ਮੈਂ ਵੀ ਆਖਣਾ ਹਾਏ ਜੋਤ ਦੇ ਇੰਨੇ ਦਿਨ ਰਹਿ ਗਏ ਆ, ਜੋਤ ਨੇ ਚਲੀ ਜਾਣਾ, ਹਾਏ ਸਾਡਾ ਜੀਅ ਨਹੀਂ ਲੱਗਣਾ, ਸਾਡਾ ਜੀਅ ਤਾਂ ਜੀਅ ਸੱਚੀ ਨਹੀਂ ਲੱਗਦਾ, ਰੌਣਕ ਹੀ ਚਲੀ ਗਈ ਆ।
ਉਹਨੂੰ ਇਹ ਸੀ ਕਿ ਜ਼ਿਆਦਾ ਮੰਮੀ ਪਾਪਾ ਦਾ ਪਿਆਰ ਮਿਲਦਾ ਸੀ, ਫੈਮਿਲੀ 'ਚ ਰਹਿ ਕੇ ਜ਼ਿਆਦਾ ਖੁਸ਼ ਸੀ ਉਹ। ਅਤੇ ਉਹਨੂੰ ਇਹ ਸੀ ਕਿ ਹੁਣ ਫੈਮਿਲੀ ਤੋਂ ਦੂਰ ਹੋਣਾ ਪੈਣਾ। ਥੋੜ੍ਹਾ ਟਾਈਮ ਫਾਈਲ ਵੀ ਨਹੀਂ ਸੀ ਲਾਈ ਅਸੀਂ ਇਸੇ ਚੱਕਰ 'ਚ ਹੀ। ਅਤੇ ਜਿੱਦਣ ਇਹ ਆਈ ਵਿਆਹ ਕੇ ਪਹਿਲੇ ਦਿਨ ਇਹਨੇ ਰਿਸ਼ਤੇਦਾਰ ਵੇਖੀ, ਹਾਲੇ ਤਾਂ ਸਾਡਾ ਜਿਵੇਂ ਚੁੰਨੀ ਚੜਾਵਾ ਮਤਲਬ ਕਿ ਹੁੰਦਾ ਹੀ ਆ ਜੱਟਾਂ ਦਾ ਮੇਲ ਜੋਲ ਬਾਹਲਾ, ਇਹ ਰਿਸ਼ਤੇਦਾਰ ਵੇਖ ਕੇ ਹੈਰਾਨ। ਅਤੇ ਬਾਅਦ 'ਚ ਨੱਚੀ, ਮਤਲਬ ਕਿ ਬਹੁਤ ਇਹਨੂੰ ਬੜਾ ਵਧੀਆ ਲੱਗਾ। ਅਤੇ ਇਹ ਕਹਿੰਦੀ ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਬੜਾ ਪਿਆਰ ਕੀਤਾ ਇੱਦਾਂ ਉੱਦਾਂ, ਜਿਵੇਂ ਬੱਚਾ ਨਹੀਂ ਭੋਲਾ ਜਿਹਾ ਕਰਦਾ ਹੁੰਦਾ ਕਿ ਜਿਵੇਂ ਸ਼ੁਰੂ ਤੋਂ ਦੇਖਿਆ ਨਹੀਂ ਵਿਚਾਰੀ ਨੇ ਕੁਛ, ਅਤੇ ਫਿਰ ਇਹ ਬੜਾ ਖੁਸ਼ ਹੋਈ ਉਦੋਂ ਵੀ।
ਪਹਿਲਾਂ ਤਾਂ ਇਹ ਨਹੀਂ ਸੋਚਿਆ ਵੀ ਇਹਦਾ ਐਡੀ ਜਲਦੀ ਅਸੀਂ ਵਿਆਹ ਕਰ ਦੇਣਾ। ਇਹ ਦਮ ਇੰਨਾ ਹੋਇਆ ਵੀ ਬਸ ਵਿਚਾਰੇ ਦਾ ਕੋਈ ਚਾਅ ਵੀ ਨਹੀਂ ਲੱਥਾ, ਜਲਦੀ ਜਲਦੀ 'ਚ ਵਿਆਹ ਹੋ ਗਿਆ। ਪਰ ਉਹ ਮੈਨੂੰ ਜਮਾਂ ਮਹਿਸੂਸ ਨਹੀਂ ਹੋਇਆ ਵੀ ਮੇਰੀ ਨੂੰਹ ਆ, ਸਾਡੇ ਕਰਮ ਚੰਗੇ ਆ ਜਿਹੜੀ ਐਵੇਂ ਦੀ ਨੂੰਹ ਮਿਲੀ ਸਾਨੂੰ। ਬਹੁਤ ਜ਼ਿਆਦਾ ਸਾਡਾ ਮੋਹ ਕਰਦੀ ਆ, ਸ਼ਾਇਦ ਕੋਈ ਹੋਰ ਆਉਂਦੀ ਤੇ ਇੰਨਾ ਨਾ ਕਰਦੀ ਸਾਡਾ। ਇਹ ਨਹੀਂ ਵੀ ਇਕੱਲੇ ਬੈਠੇ ਰਹਿਣਾ, ਨਾ ਜਿੰਨਾ ਚਿਰ ਰਹਿਣਾ ਇਹਨੂੰ ਵੀ ਨਾਲ ਬਹਾਉਣਾ। ਆਪਾਂ ਥੱਕੇ ਆ ਲੰਮੇ ਪੈ ਜਾਈਏ, ਉਹਨਾਂ ਕਹਿਣਾ ਨਾ ਫੈਮਿਲੀ 'ਚ ਬਹਿਣਾ ਜ਼ਰੂਰੀ ਆ। ਉਹਨੇ ਹੱਸ ਖੇਡ ਕੇ ਉਹਨੇ ਫੇਰ ਜਾਣਾ। ਉਹਨੇ ਕਿਤੇ ਵੀ ਜਾਣਾ ਵਾ, ਉਹਨੇ ਮੇਰੇ ਲਈ ਚੀਜ਼ ਲੈ ਕੇ ਆਉਣੀ। karanbeer ਨੇ ਕਹੀ ਜਾਣਾ ਵਾ ਵੀ ਨਹੀਂ ਅੱਜ ਨਹੀਂ ਲੈਣੀ, ਤੂੰ ਰੋਜ਼ ਹੀ ਮੰਮੀ ਲਈ ਲੈਣੀ ਹੁੰਦੀ ਚੀਜ਼, ਪਰ ਉਹਨੇ ਮੇਰੇ ਲਈ ਚੀਜ਼ ਲੜ ਕੇ ਲੈ ਕੇ ਹੀ ਆਉਣੀ ਆ। karanbeer ਜੋ ਮਰਜ਼ੀ ਕਹੀ ਜਾਏ ਬਸ ਉਹਨੇ ਆਪਦੀ ਪੂਰੀ ਡਿਮਾਂਡ ਕਰਨੀ ਵੀ ਮੰਮੀ ਨੂੰ ਆਹ ਨਹੀਂ ਹੈਗਾ ਮੰਮੀ ਕੋਲ ਨਾ, ਤੇ ਆਹ ਚੀਜ਼ ਮੈਂ ਖੜਨੀ ਹੀ ਖੜਨੀ, ਮੰਮੀ ਨੇ ਤਾਂ ਪੁਰਾਣੀ ਆ। ਤੇ ਕਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮਾਂ ਪਿਓ ਨਾਲ ਵੀ ਵੱਧ ਕੀਤਾ ਵਾ ਵੀ ਇਹਦੇ ਦਿਲ 'ਚ ਕੋਈ ਆਵੇ ਨਾ। ਪੇਕੇ ਤੇ ਉਹਨੇ ਕਦੇ ਕਿਹਾ ਹੀ ਨਹੀਂ ਮੈਂ ਜਾਣਾ, ਜੇ ਮੈਂ ਜਾਣਾ ਹੈ ਤੇ karanbeer ਦੇ ਨਾਲ ਹੀ ਜਾਣਾ ਵਾ ਤੇ ਨਾਲ ਹੀ ਵਾਪਸ ਆਉਣਾ।
ਹੁਣ ਕਿਸੇ ਦੀ ਮਜਬੂਰੀ ਹੁੰਦੀ, ਕਿਹਦਾ ਜੀਅ ਕਰਦਾ ਵਾ ਛੋਟੀ ਏਜ 'ਚ ਵਿਆਹ ਕਰਵਾਉਣ ਨੂੰ। ਮਾਂ ਪਿਓ ਸਿਰ 'ਤੇ ਹੁਣ ਉਹਨੂੰ ਤਾਂ ਲੱਗਦਾ ਹੀ ਆ ਕਿ ਠੀਕ ਆ ਸਾਰਾ ਕੁਝ। ਬਹੁਤ ਲੋਕ ਸਮਝੇ ਵੀ, ਪਰ ਕਈ ਲੋਕ ਹਾਲੇ ਵੀ ਕਹਿ ਦਿੰਦੇ ਆ ਕਿ ਤੁਸੀਂ ਛੋਟੀ ਏਜ 'ਚ ਵਿਆਹ ਕਰਾ ਲਿਆ ਇੱਦਾਂ ਉੱਦਾਂ। ਪਰ ਜਦੋਂ ਉਹਦਾ ਹੈ ਹੀ ਨਹੀਂ ਸੀ ਵਿਚਾਰੀ ਦਾ ਕੋਈ, ਤੇ ਉਹਦੇ ਤਾਇਆ ਤਾਈ ਨੇ ਮੈਰਿਜ ਕੀਤੀ ਸਾਡੀ।
ਜਦੋਂ ਤੁਹਾਨੂੰ ਵਿਆਹ ਤੋਂ ਪਹਿਲਾਂ ਇਹ ਗੱਲ ਪਤਾ ਲੱਗਦੀ ਵੀ ਉਹਨਾਂ ਦੇ ਪਰਿਵਾਰ 'ਚ ਕੋਈ ਨਹੀਂ ਆ, ਉਦੋਂ ਇਹ ਚੀਜ਼ ਸੋਚਦੇ ਹੁੰਦੇ ਸੀਗੇ ਕਿ ਇਸ ਕੁੜੀ ਨੂੰ ਮੁੜ ਕੇ ਕਦੇ ਦੁੱਖ ਦੇਖਣ ਹੀ ਨਹੀਂ ਦੇਣਾ?
ਹਾਂਜੀ, ਇਸੇ ਕਰਕੇ ਥੋੜ੍ਹਾ ਜਿਹਾ ਮੈਂ ਵੀ ਜਲਦੀ ਕੀਤੀ ਕਿ ਕੋਈ ਨਹੀਂ ਵਿਆਹ ਕਰਾ ਲੈਂਦੇ, ਫਿਰ ਕੀ ਹੋ ਗਿਆ। ਵਿਆਹ ਤਾਂ ਪਹਿਲਾਂ ਵੀ ਕਰਾਉਣਾ, ਬਾਅਦ 'ਚ ਵੀ, ਚੱਲ ਉਹਦੇ ਕਰਮ ਬਹੁਤ ਤੇਜ਼ ਆ। ਸਗੋਂ ਮੈਂ ਤਾਂ ਇੱਕ ਸਟੈਪ ਲਿਆ ਅਤੇ ਵਾਹਿਗੁਰੂ ਨੇ 100 ਸਟੈਪ ਲਏ। ਕਿਰਪਾ ਨਾ ਵਾਹਿਗੁਰੂ ਦੀ ਹਰੇਕ ਚੀਜ਼ ਵੱਲੋਂ ਹੀ। ਮਤਲਬ ਕਿ ਜਿੱਦਾਂ ਪਹਿਲਾਂ ਪਹਿਲਾਂ ਵੀ ਪੈਸੇ ਧੇਲੇ ਆਉਂਦੇ ਸੀ, ਪਹਿਲਾਂ ਜਿਵੇਂ ਬਰਕਤ ਜੀ ਨਹੀਂ ਲੱਗੀ ਜਾਂਦੇ ਹੁੰਦੇ ਸੀ। ਅਤੇ ਚਲੋ ਮਨਜੋਤ ਜਿਵੇਂ ਕਰਮਾਂ ਵਾਲੀ ਆ, ਕਈ ਕੁੜੀਆਂ ਦੇ ਹੁੰਦੇ ਆ ਕਰਮ ਤੇਜ਼, ਪੈਰ ਸ਼ੁੱਭ ਹੁੰਦੇ ਆ। ਹੁਣ ਜਦੋਂ ਦਾ ਮਤਲਬ ਕਿ ਹੋਇਆ ਸੀ ਮਨਜੋਤ ਨਾਲ ਵਿਆਹ ਤੇ ਪੈਸੇ ਧੇਲੇ ਖੜਨ ਲੱਗ ਗਏ, ਜਿਵੇਂ ਬਰਕਤ ਜੀ ਹੁੰਦੀ ਆ ਬਿਲਕੁਲ, ਕੁੜੀ ਕਰਮਾਂ ਵਾਲੀ ਆ। ਬਾਕੀ ਵਾਹਿਗੁਰੂ ਦਾ ਬਹੁਤ ਨਾਂ ਲੈਂਦੀ ਸੀ, ਉਹਨੇ ਮੈਨੂੰ ਵੀ ਬਹੁਤ ਲੜ ਲਾਇਆ ਸੀ ਵਾਹਿਗੁਰੂ ਦੇ। ਜਿਵੇਂ ਮੈਂ ਸੁਬਾਹ ਅੰਮ੍ਰਿਤ ਵੇਲੇ ਉੱਠਦੇ ਹੁੰਦੇ ਸੀ, ਚੱਲ ਵਾਹਿਗੁਰੂ ਦੀ ਕਿਰਪਾ ਨਾਲ ਹੀ, ਉਹਨੇ ਮੈਨੂੰ ਧੱਕੇ ਨਾਲ ਉਠਾਉਣਾ ਸੀ, ਪਾਠ ਕਰਨਾ, ਫਿਰ ਮਤਲਬ ਕਿ ਬੜੀ ਕਿਰਪਾ ਰਹੀ ਵਾਹਿਗੁਰੂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਡੀ ਮੁਲਾਕਾਤ karanbeer ਤੇ ਉਹਨਾਂ ਦੇ ਪਰਿਵਾਰ ਦੇ ਨਾਲ ਕਰਵਾਉਣ ਜਾ ਰਹੇ ਹਾਂ। ਵੀਰ ਹੁਣਾਂ ਦਾ ਜਦੋਂ ਵਿਆਹ ਹੁੰਦਾ ਹੈ, ਉਸ ਤੋਂ ਪਹਿਲਾਂ ਦੀ ਕਹਾਣੀ ਤੁਹਾਨੂੰ ਦੱਸਾਂਗੇ। ਵੀਰ ਹੁਣਾਂ ਦੀ ਵਾਈਫ ਜੋ ਕਿ ਇਸ ਵਕਤ ਕੈਨੇਡਾ ਦੇ ਵਿੱਚ ਆ, ਤੇ ਜਦੋਂ ਉਹ ਛੋਟੇ ਹੁੰਦੇ ਆ ਉਹਨਾਂ ਦੇ ਪੇਰੈਂਟਸ ਸੈਪਰੇਟ ਹੋ ਜਾਂਦੇ ਆ, ਜਿਸ ਤੋਂ ਬਾਅਦ ਦਾਦੀ ਜੀ ਉਹਨਾਂ ਦੇ ਉਹਨਾਂ ਨੂੰ ਪਾਲਦੇ ਨੇ। ਤੇ ਜਦੋਂ ਇਹਨਾਂ ਦੇ ਵਿਆਹ ਦੀ ਗੱਲ ਚੱਲਦੀ ਹੈ ਤਾਂ ਉਹਨਾਂ ਦੀ ਦਾਦੀ ਜੀ ਨੂੰ ਪੈਰਾਲਾਈਜ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸੁਪਨੇ ਸੀਗੇ ਉਹ ਵੀ ਅਧੂਰੇ ਰਹਿ ਜਾਂਦੇ ਆ ਜ਼ਿੰਦਗੀ ਦੇ ਵਿੱਚ। ਉਹਨਾਂ ਨੂੰ ਬਹੁਤ ਦੁੱਖ ਦੇਖੇ ਨੇ, ਮਾਂ ਪਿਓ ਦੇ ਪਿਆਰ ਦੀ ਕਮੀ ਵੀ ਮਹਿਸੂਸ ਹੁੰਦੀ ਹੈ, ਜੋ ਕਮੀ ਵਿਆਹ ਤੋਂ ਬਾਅਦ ਪੂਰੀ ਹੁੰਦੀ ਹੈ। ਫਿਰ ਉਹਨਾਂ ਦਾ ਵਿਆਹ ਹੁੰਦਾ, ਉਹ ਇਸ ਪਰਿਵਾਰ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਦੀ ਸੱਸ ਉਹਨਾਂ ਨੂੰ ਮਾਂ ਦਾ ਪਿਆਰ ਦਿੰਦੇ ਨੇ, ਉਹਨਾਂ ਦਾ ਸੁਪਨਾ ਪੂਰਾ ਕੀਤਾ ਜਾਂਦਾ ਹੈ, ਉਹਨਾਂ ਨੂੰ ਕੈਨੇਡਾ ਭੇਜਿਆ ਜਾਂਦਾ ਹੈ। ਗੱਲਬਾਤ ਕਰਾਂਗੇ, ਪਰਿਵਾਰ ਸਾਡੇ ਨਾਲ ਮੌਜੂਦ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਵੀਰ ਜੀ ਬਹੁਤ ਬਹੁਤ ਸਵਾਗਤ ਹੈ। ਆਂਟੀ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਹਾਂਜੀ। ਅੱਛਾ ਵੀਰੇ, ਭੈਣ ਹੁਣਾਂ ਦੇ ਪੇਰੈਂਟਸ ਨੂੰ ਕੀ ਹੁੰਦਾ?
ਮਤਲਬ ਇਹ ਜਦੋਂ ਛੋਟੀ ਹੁੰਦੀ ਸੀ ਉਦੋਂ ਹੀ ਇਹਦੇ ਮੰਮੀ ਪਾਪਾ ਦਾ ਡਿਵੋਰਸ ਹੋ ਗਿਆ ਸੀ।
ਅੱਛਾ ਜੀ।
ਅਤੇ ਆਪਣਾ ਬਾਅਦ 'ਚ ਇਹਦੇ ਪਾਪਾ ਡਿਪਰੈਸ਼ਨ 'ਚ ਚਲੇ ਗਏ ਜਿੱਦਾਂ, ਅਤੇ ਇਹਦੇ ਦਾਦਾ ਦਾਦੀ ਆ ਜਿਹੜੇ, ਉਹਨਾਂ ਨੇ ਇਹਨਾਂ ਨੂੰ ਸ਼ੁਰੂ ਤੋਂ ਪਾਲਿਆ।
ਹੂੰ ਹੂੰ
ਅਤੇ ਬਾਅਦ 'ਚ ਦਾਦਾ ਜੀ ਦੀ ਡੈਥ ਹੋ ਗਈ ਸੀ ਅਤੇ ਫਿਰ ਦਾਦੀ ਪਾਲਦੇ ਰਹੇ।
ਹੂੰ ਹੂੰ
ਅਤੇ ਫਿਰ ਮਤਲਬ ਸ਼ੁਰੂ ਤੋਂ ਹੀ ਮਾਂ ਦਾ ਪਿਆਰ ਨਹੀਂ ਮਿਲਿਆ ਜਿਵੇਂ ਇਹਨੂੰ।
ਹੂੰ
ਦਾਦੀ ਨੇ ਜੋ ਵੀ ਸੀ ਦਾਦੀ ਸੀ, ਮਤਲਬ ਇੱਕ ਮਿੰਟ ਵੀ ਦਾਦੀ ਤੋਂ ਅੱਖਾਂ ਤੋਂ ਉਹਲੇ ਨਹੀਂ ਸੀ ਹੁੰਦੀ।
ਹੂੰ ਹੂੰ
ਮਤਲਬ ਕਿ ਇਹਨੇ ਕਹਿਣਾ ਕਿ ਦਾਦੀ ਕਿੱਥੇ ਆ, ਰੋਣ ਲੱਗ ਜਾਣਾ ਬੱਚਿਆਂ ਵਾਂਗੂ।
ਹੂੰ। ਅੱਛਾ।
ਅਤੇ ਬਾਅਦ 'ਚ ਜਿੱਦਾਂ ਮੈਂ ਫਿਰ ਸਾਡੀ ਗੱਲਬਾਤ ਥੋੜ੍ਹੀ ਬਹੁਤੀ ਹੋਣ ਲੱਗ ਗਈ, ਅਤੇ ਬਾਅਦ 'ਚ ਮਨਜੋਤ ਦੀ ਜਿਹੜੀ ਦਾਦੀ ਸੀ ਉਹਦੀ ਸਾਡੀ ਫੈਮਿਲੀ ਨਾਲ ਵੀ ਗੱਲਬਾਤ ਹੋਈ।
ਹੂੰ ਹੂੰ
ਉਹਦੇ ਸਾਡੀ ਫੈਮਿਲੀ ਨਾਲ ਗੱਲ ਹੋਣ ਲੱਗੀ, ਮੰਮੀ ਨਾਲ ਹੋਣ ਲੱਗੀ, ਮੇਰੀ ਦਾਦੀ ਨਾਲ ਹੋਣ ਲੱਗੀ।
ਹੂੰ
ਅਤੇ ਉਹਨਾਂ ਨੂੰ ਜਿਵੇਂ ਸਾਡੀ ਜਿਵੇਂ ਰਿਸ਼ਤੇਦਾਰੀ ਅੱਗੇ ਦੀ ਅੱਗੇ ਸੀਗੀ ਅਤੇ ਉਹਨਾਂ ਨੂੰ ਪਸੰਦ ਸੀ ਮੈਂ, ਅਤੇ ਫੈਮਿਲੀ ਵੀ ਵਧੀਆ ਬੈਕਗਰਾਊਂਡ ਉਹਨਾਂ ਨੂੰ ਲੱਗਾ।
ਹੂੰ
ਅਤੇ ਬਾਅਦ 'ਚ ਮਤਲਬ ਦਾਦੀ ਮਨਜੋਤ ਦੀ ਕਹਿੰਦੀ ਸੀ ਕਿ ਅਸੀਂ ਇੱਥੇ ਹੀ ਰਿਸ਼ਤਾ ਕਰਨਾ। ਜਦੋਂ ਮਨਜੋਤ ਦੀ ਦਾਦੀ ਪੈਰਾਲਾਈਜ਼ ਹੋਈ ਆ, ਉਹ ਤੋਂ 2-3 ਦਿਨ ਪਹਿਲਾਂ ਹੀ ਮਨਜੋਤ ਦੀ ਦਾਦੀ ਜਿਵੇਂ ਰੱਬ ਵੱਲੋਂ ਹੀ ਉਹਨਾਂ ਦੇ ਮਨ 'ਚ ਆਉਂਦੀ ਕੋਈ ਗੱਲ, ਮਨਜੋਤ ਦੀ ਦਾਦੀ ਨੇ ਕਿਹਾ ਮਨਜੋਤ ਨੂੰ, ਬਹਿ ਮੇਰੀ ਕੋਈ ਗੱਲ ਸੁਣ ਮੇਰੀ, ਕਿ ਜੇ ਮੰਨ ਲਾ ਮੈਨੂੰ ਕੁਝ ਹੁੰਦਾ ਵੀ ਆ ਅੱਗੇ ਅਤੇ ਤੂੰ ਆਪਣੇ ਤਾਇਆ ਤਾਈ ਨੂੰ ਦੱਸ ਦੀ ਕਿ ਮੁੰਡਾ ਵਧੀਆ ਜਾਂ ਜਿੱਦਾਂ ਵੀ ਆ, ਕਿ ਆਪਣੇ ਰਿਸ਼ਤੇਦਾਰ ਹੀ ਆ।
ਹੂੰ ਹੂੰ
ਅਤੇ ਸਾਰੀ ਗੱਲਬਾਤ ਜਿਵੇਂ, ਅਤੇ ਉਹ ਤੋਂ 2 ਦਿਨ ਬਾਅਦ ਹੀ ਮਨਜੋਤ ਦੀ ਦਾਦੀ ਵਾਸ਼ਰੂਮ 'ਚ ਜਾਂਦੀ ਆ ਅਤੇ ਨਿਕਲੇ ਹੀ ਨਹੀਂ ਕਿੰਨਾ ਟਾਈਮ, ਫਿਰ ਬੂਹਾ ਤੋੜ ਕੇ ਕੱਢਿਆ ਜਿੱਦਾਂ, ਅਤੇ ਪੈਰਾਲਾਈਜ਼ ਹੋ ਗਏ ਉਹ।
ਹੂੰ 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 ਹੂੰ
ਮਨਜੋਤ ਬਹੁਤ 2-3 ਦਿਨ ਡਿਪਰੈਸਡ ਰਹੀ ਜਿੱਦਾਂ ਵੀ ਆ।
ਹੂੰ
ਅਤੇ ਉਦੋਂ ਬਾਅਦ ਫਿਰ ਮਨਜੋਤ ਨੇ ਆਪਣੇ ਤਾਇਆ ਤਾਈ ਨੂੰ ਦੱਸਿਆ ਕਿ ਇੱਦਾਂ ਮੁੰਡਾ ਵਾ, ਤੁਹਾਨੂੰ ਦੱਸਿਆ, ਮਤਲਬ ਕਿ ਦਾਦੀ ਨੇ ਵੈਸੇ ਪਹਿਲਾਂ ਗੱਲ ਕਰਤੀ ਸੀ ਅਤੇ ਬਾਅਦ 'ਚ ਫਿਰ ਉਹ ਮੈਨੂੰ ਵੇਖਣ ਆਏ ਅਤੇ ਉਹਨਾਂ ਨੂੰ ਸਾਰਾ ਕੁਝ ਵਧੀਆ ਲੱਗਾ ਅਤੇ ਉਹ ਪੈਸੇ ਧਰ ਗਏ ਮੈਨੂੰ ਕਿ ਡਨ ਆ ਸਾਰਾ ਕੁਛ।
ਹੂੰ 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 ਹੂੰ।
ਅਤੇ ਫਿਰ ਥੋੜ੍ਹੇ ਟਾਈਮ ਬਾਅਦ ਸਾਡਾ ਹਫ਼ਤੇ 'ਚ ਹੀ ਵਿਆਹ ਹੋ ਗਿਆ।
ਅੱਛਾ, ਜਦੋਂ ਉਹਨਾਂ ਦੇ ਤਾਇਆ ਤਾਈ ਜੀ ਆਉਂਦੇ ਨੇ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਆਪਸ 'ਚ?
ਜਿਵੇਂ ਉਹਨਾਂ ਦੀ ਦਾਦੀ ਨੇ ਪਹਿਲਾਂ ਕਿਹਾ ਹੋਇਆ ਸੀ ਵੀ ਬੇਟਾ ਅਸੀਂ ਵੇਖਿਆ ਹੋਇਆ ਵਾ, ਪਸੰਦ ਆ ਅਤੇ ਤੁਸੀਂ ਦੇਖਣ ਜਾਇਓ, ਉਹਨਾਂ ਨੂੰ ਪੈਰਾਲਾਈਜ਼ ਹੋ ਜਾਂਦਾ ਵਾ।
ਹੂੰ ਹੂੰ ਹੂੰ
ਹਾਂਜੀ, ਉਹਦੇ ਤਾਇਆ ਤਾਈ ਆਉਂਦੇ, ਬੇਟਾ ਆਉਂਦਾ, ਇੱਕ ਮਨਜੋਤ ਦਾ ਦਾਦੀ ਦਾ ਭਰਾ ਆਉਂਦਾ ਵੇਖਣ।
ਹੂੰ ਹੂੰ
ਹਾਂਜੀ, ਉਹ ਆਉਂਦੇ ਆ, ਦੇਖਦੇ ਆ, ਬੇਟੇ ਨੂੰ ਦੇਖਦਿਆਂ ਸਾਰੇ ਪਸੰਦ ਆ ਜਾਂਦਾ ਉਹਨਾਂ ਨੂੰ।
ਹੂੰ। ਅੱਛਾ।
ਆਂਦੇ ਬਹੁਤ ਵਧੀਆ ਬੇਟਾ ਅਤੇ ਸਾਨੂੰ ਪਸੰਦ ਆ, ਲਾਈਕ ਆ, ਪੁੱਛ ਗਿੱਛ ਅਸੀਂ ਕਰਵਾਈ ਹੋਈ ਆ।
ਹੂੰ ਹੂੰ।
ਉਹਨਾਂ ਨੇ ਘਰ ਬਾਰ ਵੇਖਿਆ, ਬਹੁਤ ਉਹਨਾਂ ਨੂੰ ਵਧੀਆ ਲੱਗਾ, ਬੇਟਾ ਵੇਖਿਆ, ਬੇਟੇ ਨੇ ਉਸੇ ਵੇਲੇ ਉਹਨਾਂ ਨੂੰ ਪਸੰਦ ਆ ਗਿਆ।
ਅੱਛਾ।
ਫਿਰ ਉਹਨਾਂ ਨੇ ਕਿਹਾ ਵੀ ਅਸੀਂ ਲੈਣਾ ਦੇਣਾ ਨਹੀਂ ਕੁਝ ਵੀ, ਅੱਜ ਸਾਨੂੰ ਦੱਸ ਦਿਓ ਜੇ ਕੋਈ ਤੁਹਾਡੀ ਡਿਮਾਂਡ ਆ ਜਾਂ ਕੁਝ ਵੀ ਆ।
ਅੱਛਾ। ਹੂੰ
ਅਸੀਂ ਕਿਹਾ ਸਾਡੀ ਕੋਈ ਡਿਮਾਂਡ ਨਹੀਂ, ਸਾਨੂੰ ਧੀ ਚਾਹੀਦੀ ਬਸ।
ਹੂੰ ਹੂੰ।
ਕਲੀਅਰ ਕਰ ਦਿੱਤਾ ਅਤੇ ਉਹ ਆਂਦੇ ਠੀਕ ਆ, ਉਦੋਂ ਹੀ ਪੈਸੇ ਧਰ ਕੇ ਚਲੇ ਗਏ, ਹਫ਼ਤੇ ਪਿੱਛੋਂ ਵਿਆਹ ਹੋ ਗਿਆ।
ਜਦੋਂ ਵਿਆਹ ਕੇ ਲੈ ਕੇ ਆਉਂਦੇ ਹੋ ਤੇ ਤੁਸੀਂ ਦੱਸਦੇ ਸੀਗੇ ਕਿ ਤੁਹਾਡੀ ਉਹਨਾਂ ਨਾਲ ਗੱਲਬਾਤ, ਤੁਸੀਂ ਉੱਦਣ ਹੀ ਕਹਿ ਦਿੰਦੇ ਹੋ ਕਿ ਮੈਂ ਤੇਰੀ ਸੱਸ ਨਹੀਂ, ਤੂੰ ਮੈਨੂੰ ਕਦੇ ਸਮਝਣਾ, ਮੈਂ ਤੇਰੀ ਮਾਂ ਹੀ ਆ, ਤੈਨੂੰ ਜਿਹੜਾ ਮਾਂ ਪਿਓ ਦਾ ਪਿਆਰ ਨਹੀਂ ਮਿਲਿਆ ਉਹ ਇੱਥੇ ਮਿਲੂਗਾ।
ਹਾਂਜੀ, ਉਹ ਤਾਂ ਜਦੋਂ ਪਹਿਲੇ ਦਿਨ ਹੀ ਆਈ ਬੇਟੀ, ਉਦੋਂ ਹੀ ਮੈਂ ਕਹਿ ਦਿੱਤਾ ਵੀ ਬੇਟਾ ਤੂੰ ਨੂੰਹ ਨਹੀਂ ਆ, ਸਾਡੀ ਧੀ ਆ ਅਤੇ ਧੀਆਂ ਵਾਂਗੂ ਹੀ ਰਹਿਣਾ, ਜਿਵੇਂ ਸੰਦੀਪ ਆ ਉਵੇਂ ਦੀ ਤੂੰ ਆ।
ਹੂੰ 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 ਹੂੰ
ਅਤੇ ਉਹਨੂੰ ਵਧੀਆ ਲੱਗਾ ਅਤੇ ਉਦੋਂ ਬਾਅਦ ਉਹ ਬਹੁਤ ਜ਼ਿਆਦਾ ਸਾਡਾ ਕਰਨ ਲੱਗ ਪਈ ਮਾਂ ਪਿਓ ਦਾ, ਵੀ ਇਹ ਮੇਰਾ ਮਾਂ ਪਿਓ ਆ, ਮੇਰਾ ਸੱਸ ਸਹੁਰਾ ਨਹੀਂ ਆ।
ਹੂੰ ਹੂੰ
ਪਾਪਾ ਨਾਲ ਤਾਂ ਜ਼ਿਆਦਾ ਹੀ ਨਾ, ਮੇਰੇ ਪਾਪਾ ਪਾਪਾ ਅਤੇ ਪਾਪਾ ਵੀ ਆਖਣਾ ਮੇਰੀ ਪਰੀ ਹੈ ਇਹ।
ਹੂੰ ਹੂੰ
ਬੜਾ ਉਹਨੂੰ ਅਸੀਂ ਛੇੜਦੇ ਹਾਂ ਵੀ ਪਾਪਾ ਦੀ ਪਰੀ ਹੈ।
ਹੂੰ।
ਫੋਨ ਵੀ ਆਉਂਦਾ ਤਾਂ ਵੀ ਆਂਦੇ ਪਾਪਾ ਦੀ ਪਰੀ ਦਾ ਫੋਨ ਆ ਗਿਆ ਵਾ।
ਅੱਛਾ, ਤੁਸੀਂ ਦੱਸਦੇ ਸੀਗੇ ਕਿ ਤੁਸੀਂ ਕਹਿੰਦੇ ਕਿ ਜਿੱਦਾਂ ਤੁਸੀਂ ਉਹਨਾਂ ਨੂੰ ਧੀਆਂ ਵਾਂਗ ਰੱਖਿਆ, ਤੁਸੀਂ ਇੱਦਾਂ ਰੱਖਿਆ ਕਿ ਬਾਹਰ ਲੋਕ ਵੀ ਕਹਿੰਦੇ ਸੀਗੇ ਤੁਹਾਡੀਆਂ ਦੋ ਧੀਆਂ ਆ।
ਹਾਂਜੀ। ਹਾਂਜੀ। ਹਾਂਜੀ, ਜਦੋਂ ਵੀ ਦੋਵਾਂ ਨੇ ਜਾਣਾ, ਦੋਵਾਂ ਨੇ ਇੱਕੋ ਜਿਹੇ ਕੱਪੜੇ ਪਾ ਕੇ ਅਤੇ ਨਾਲ ਕਰਦੀਆਂ ਸੀ ਦੋਵੇਂ ਜਾਣੀਆਂ।
ਹੂੰ ਹੂੰ
ਅਤੇ ਇਹਨਾਂ ਦੇ ਪਾਪਾ ਨੂੰ ਕਹਿਣਾ ਵੀ ਤੁਹਾਡੀਆਂ ਦੋ ਬੇਟੀਆਂ ਵਾ, ਤਾਂ ਉਹਨਾਂ ਨੇ ਹੱਸਣਾ, ਹਾਂਜੀ ਮੇਰੀਆਂ ਦੋਵੇਂ ਬੇਟੀਆਂ ਹੀ ਆ।
ਹੂੰ ਹੂੰ
ਅਤੇ ਕੋਈ ਉਹਨੂੰ ਕਹਿੰਦਾ ਨਹੀਂ ਸੀ ਵੀ ਉਹ ਛੋਟੀ ਏਜ ਦੀ ਸੀ, ਵੀ ਇਹ ਵਿਆਹੀ ਹੋਈ ਹੈ ਜਾਂ ਨੂੰਹ ਆ, ਅਤੇ ਉਹ ਧੀ ਲੱਗਦੀ ਸੀ ਸਾਡੀ, ਵੀ ਇੱਕੋ ਸੇਮ ਸੇਮ ਹੈਗੀਆਂ ਵਾ, ਜਮਾਂ ਇੱਕੋ ਜਿਹਾ ਰੰਗ ਰੂਪ, ਹਾਈਟ ਇੱਕੋ ਜਿਹੀ।
ਹੂੰ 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 ਹੂੰ।
ਹਾਂਜੀ।
ਤੁਸੀਂ ਦੱਸਦੇ ਸੀਗੇ ਕਿ ਕਦੀ ਤੁਸੀਂ ਉਹਨਾਂ ਨੂੰ ਸੁੱਤਿਆਂ ਵੀ ਨਹੀਂ ਠਾਲਿਆ, ਕਿ ਉੱਠ ਕੇ ਕੋਈ ਕੰਮ ਕਰਨਾ, ਤੁਸੀਂ ਉਹਨਾਂ ਨੂੰ ਕਦੀ ਕੰਮ ਲਈ ਕਿਹਾ?
ਹਾਂਜੀ।
ਜੇ ਉਹਨਾਂ ਦੀ ਮਰਜ਼ੀ ਹੁੰਦੀ ਸੀ ਉਹ ਕੰਮ ਕਰ ਲੈਂਦੇ ਸੀਗੇ, ਨਹੀਂ ਕਦੇ ਤੁਸੀਂ ਕਿਹਾ ਨਹੀਂ ਸੀ?
ਹਾਂਜੀ। ਨਾ, ਇਹ ਤਾਂ ਮੈਂ ਕਦੇ ਕਿਹਾ ਹੀ ਨਹੀਂ ਨਾ। ਇਹਨਾਂ ਨੇ ਆਪਦੀ ਮਰਜ਼ੀ ਨਾਲ ਆਉਣਾ ਜਾਣਾ, ਸੌਂ ਜਾਣਾ, ਫਿਰ ਮੈਂ ਉਠਾਉਣਾ ਨਹੀਂ ਆ।
ਹੂੰ
ਮੈਂ ਇਹ ਨਹੀਂ ਕਹਿਣਾ ਵੀ ਉਹ ਕੰਮ ਕਰੇ, ਉੱਠੀ ਨਹੀਂ ਆ।
ਹੂੰ
ਨਾ, ਇਹਨਾਂ ਨੇ ਆਪਦੀ ਮਰਜ਼ੀ ਨਾਲ ਉੱਠਣਾ ਵਾ ਅਤੇ ਆਪਣੀ ਮਰਜ਼ੀ ਨਾਲ ਸੌਣਾ ਵਾ। ਮੈਂ ਕਦੇ ਕਿਹਾ ਹੀ ਨਹੀਂ ਵੀ ਇਹ ਕੰਮ ਨਹੀਂ ਕਰਦੀ, ਇਹ ਐਵੇਂ ਕਰਦੀ।
ਹੂੰ
ਨਾ, ਆਖਿਆ ਮੇਰੀ ਧੀ ਏ।
ਹੂੰ ਹੂੰ ਹੂੰ
ਜਦੋਂ ਮੈਂ ਉਹਦੀ ਮਾਂ ਹੀ ਬਣ ਗਈ ਹਾਂ ਤਾਂ ਗੱਲ ਮੁੱਕ ਗਈ। ਇਹ ਤਾਂ ਕਹਿਣ ਦਾ ਕੋਈ ਹੈ ਹੀ ਨਹੀਂ ਸੀ।
ਹੂੰ ਹੂੰ।
ਹਾਂਜੀ। ਫਿਰ ਉਹਦਾ ਇਹ ਸੁਪਨਾ ਸੀ ਵੀ ਮੈਂ ਬਾਹਰ ਜਾਵਾਂ ਕਨੇਡਾ।
ਅੱਛਾ।
ਹਾਂਜੀ।
ਹੂੰ
ਇਹ ਇਹਦਾ ਸੁਪਨਾ ਪਹਿਲਾਂ ਦਾ ਹੀ, ਆਲਸ ਕਰਦੀ ਸੀ ਅਤੇ ਇਵੇਂ ਇਹਦੀ ਦਾਦੀ ਬਿਮਾਰ ਹੋ ਗਈ ਅਤੇ ਉਹ ਵਿੱਚ ਹੀ ਰਹਿ ਗਈ ਆਲਸ।
ਹੂੰ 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 ਹੂੰ
ਫਿਰ ਤਾਂ ਹੋਈ ਨਹੀਂ, ਫਿਰ ਇਹਦੀ ਮੈਰਿਜ ਹੋ ਗਈ।
ਹੂੰ
ਫਿਰ ਅਸੀਂ ਇਹ ਕਿਹਾ ਵੀ ਇਹਦਾ ਸੁਪਨਾ ਹੈਗਾ ਵਾ, ਪਰ ਉਹਨੇ ਕਿਹਾ ਮੈਂ ਨਹੀਂ ਜਾਣਾ ਚਾਹੁੰਦੀ ਹੁਣ, ਮੈਨੂੰ ਫੈਮਿਲੀ ਇੰਨੀ ਵਧੀਆ ਮਿਲ ਗਈ ਆ ਵੀ ਮੇਰਾ ਦਿਲ ਨਹੀਂ ਕਰਦਾ।
ਹੂੰ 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 ਹੂੰ
ਪਰ ਸਾਡੇ ਮਨ 'ਚ ਇਹ ਸੀ ਵੀ ਇਹਦਾ ਸੁਪਨਾ ਉਹ ਪੂਰਾ ਕਰੀਏ।
ਹੂੰ।
ਫਿਰ ਅਸੀਂ ਆਲਸ ਕਰਾ ਕੇ ਉਹਨੂੰ ਬਾਹਰ ਭੇਜਿਆ, ਪਰ ਉਹ ਜਾਂਦੀ ਨਹੀਂ ਸੀ।
ਅੱਛਾ। ਹੂੰ
ਬਹੁਤ ਰੋਈ ਆ ਜਦੋਂ ਗਈ ਆ, ਹੁਣ ਵੀ ਰੋਂਦੀ, ਜਦੋਂ ਫੋਨ ਲਾਉਣਾ ਉਹਨੇ ਰੋ ਕੇ ਗੱਲ ਕਰਨੀ, ਮੰਮਾ ਮੇਰਾ ਇੱਥੇ ਜੀਅ ਨਹੀਂ ਲੱਗਦਾ, ਮੈਂ ਆ ਜਾ, ਮੈਂ ਆ ਜਾ।
ਹੂੰ ਹੂੰ
ਮੈਂ ਕਿਹਾ ਬੇਟਾ 4 ਸਾਲ ਲਾ ਲਾ, ਫਿਰ ਤੁਸੀਂ ਆ ਜਿਓ।
ਹੂੰ ਹੂੰ।
ਹਾਂਜੀ।
ਅੱਛਾ, ਤੁਸੀਂ ਦੱਸਦੇ ਸੀਗੇ ਕਿ ਪਹਿਲਾਂ ਜਿੱਦਾਂ ਉਹਨਾਂ ਦਾ ਇਹ ਸੁਪਨਾ ਸੀਗਾ ਬਾਹਰ ਜਾਣ ਦਾ, ਫਿਰ ਜਦੋਂ ਉਹਨਾਂ ਨੂੰ ਘਰ ਦਾ ਮਾਹੌਲ ਵਧੀਆ ਲੱਗਦਾ, ਪਰਿਵਾਰ ਦਾ ਪਿਆਰ ਮਿਲਦਾ ਹੈ ਨਾ, ਫਿਰ ਵਿੱਚ ਉਹ ਸੋਚਦੇ ਨੇ ਕਿ ਨਹੀਂ ਜਾਣਾ ਨਹੀਂ ਹੈ, ਹੁਣ ਮੈਂ ਇੱਥੇ ਹੀ ਰਹਿਣਾ।
ਮਤਲਬ ਕਿ ਉਦੋਂ ਸਾਡੀ ਇਨਕਮ ਵੀ ਵਧੀਆ, ਚਲੋ YouTube ਵੱਲੋਂ ਵੀ ਵਧੀਆ ਸਾਨੂੰ ਆ ਜਾਂਦੀ ਸੀ ਅਤੇ ਬਾਕੀ ਚਲੋ ਵਧੀਆ ਵਾਹਿਗੁਰੂ ਦੀ ਕਿਰਪਾ ਸਾਰਾ ਚੱਲੀ ਹੁੰਦਾ ਸੀ ਸਰਕਲ।
ਹੂੰ
ਅਤੇ ਉਹਨੂੰ ਇਹ ਸੀ ਕਿ ਜ਼ਿਆਦਾ ਮੰਮੀ ਪਾਪਾ ਦਾ ਪਿਆਰ ਮਿਲਦਾ ਸੀ, ਫੈਮਿਲੀ 'ਚ ਰਹਿ ਕੇ ਜ਼ਿਆਦਾ ਖੁਸ਼ ਸੀ ਉਹ।
ਹੂੰ। ਅੱਛਾ।
ਅਤੇ ਉਹਨੂੰ ਇਹ ਸੀ ਕਿ ਹੁਣ ਫੈਮਿਲੀ ਤੋਂ ਦੂਰ ਹੋਣਾ ਪੈਣਾ, ਤਾਂ ਫਿਰ ਥੋੜ੍ਹਾ ਟਾਈਮ ਫਾਈਲ ਵੀ ਨਹੀਂ ਸੀ ਲਾਈ ਅਸੀਂ ਇਸੇ ਚੱਕਰ 'ਚ ਹੀ ਕਿ ਉਹਨੂੰ ਇਹ, ਕਿਉਂਕਿ ਉਹਨੇ ਜਦੋਂ ਮੰਮੀ ਨੇ ਉਹਦਾ ਬਾਹਲਾ ਕਰਨਾ ਅਤੇ ਉਹਨਾਂ ਰੋ ਪੈਂਦੀ ਹੁੰਦੀ ਸੀ ਕਿ ਜੇ ਮੈਨੂੰ ਸ਼ੁਰੂ ਤੋਂ ਇੱਦਾਂ ਪਿਆਰ ਮਿਲਿਆ ਹੁੰਦਾ, ਆ ਹੀ ਜਾਂਦਾ ਬੱਚੇ ਦੇ ਮਨ 'ਚ।
ਹੂੰ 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 ਹੂੰ
ਅਤੇ ਬਾਅਦ 'ਚ ਫਿਰ ਆਪਣਾ ਫਿਰ ਮੰਮੀ ਹੁਣੀ ਕਹਿਣ ਲੱਗ ਗਏ ਕਿ ਨਹੀਂ ਨਹੀਂ ਲਾਉਣੀ ਆ ਫਾਈਲ, ਫਿਰ ਤਾਂ ਕਰਕੇ ਲਾ ਤੀ ਬਾਅਦ 'ਚ।
ਹੂੰ
ਫਿਰ ਮਨਜੋਤ ਗਈ ਚਲੀ।
ਹੂੰ
ਜਦੋਂ ਮਨਜੋਤ ਵਿਆਹ ਕੇ ਆਈ ਹੈ ਨਾ, ਮਤਲਬ ਕਿ ਇਹਨੇ ਸ਼ੁਰੂ ਤੋਂ ਇਹਨੇ ਰਿਸ਼ਤੇਦਾਰ ਜਿਹੇ ਵੇਖੇ ਨਹੀਂ, ਕਿਉਂਕਿ ਦਾਦਾ ਦਾਦੀ ਨੇ ਪਾਲਿਆ, ਵਿਆਹ ਵੀ ਉੱਥੇ ਵੀ ਉਹੀ ਦਾਦੀ ਹੁਣੀ ਚੱਲ ਜਾਂਦੇ ਹੁੰਦੇ ਸੀ ਇਹਦੇ।
ਹੂੰ।
ਇਹ ਕੰਮ ਪੜ੍ਹਾਈ ਪੜੂਈ ਜਾਂ ਟਿਊਸ਼ਨ ਹੈ ਨਾ ਇਹਨੇ ਜਾਣਾ। ਅਤੇ ਜਿੱਦਣ ਇਹ ਆਈ ਵਿਆਹ ਕੇ ਪਹਿਲੇ ਦਿਨ ਇਹਨੇ ਰਿਸ਼ਤੇਦਾਰ ਵੇਖੀ, ਹਾਲੇ ਤਾਂ ਸਾਡਾ ਜਿਵੇਂ ਚੁੰਨੀ ਚੜਾਵਾ ਮਤਲਬ ਕਿ ਹੁੰਦਾ ਹੀ ਆ ਜੱਟਾਂ ਦਾ ਮੇਲ ਜੋਲ ਬਾਹਲਾ।
ਅੱਛਾ।
ਅਤੇ ਇਹ ਰਿਸ਼ਤੇਦਾਰ ਵੇਖ ਕੇ ਹੈਰਾਨ, ਅਤੇ ਬਾਅਦ 'ਚ ਨੱਚੀ, ਮਤਲਬ ਕਿ ਬਹੁਤ ਇਹਨੂੰ ਬੜਾ ਵਧੀਆ ਲੱਗਾ।
ਹੂੰ
ਅਤੇ ਇਹ ਕਹਿੰਦੀ ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਬੜਾ ਪਿਆਰ ਕੀਤਾ ਇੱਦਾਂ ਉੱਦਾਂ, ਜਿਵੇਂ ਬੱਚਾ ਨਹੀਂ ਭੋਲਾ ਜਿਹਾ ਕਰਦਾ ਹੁੰਦਾ ਕਿ ਜਿਵੇਂ ਸ਼ੁਰੂ ਤੋਂ ਦੇਖਿਆ ਨਹੀਂ ਵਿਚਾਰੀ ਨੇ ਕੁਛ।
ਹੂੰ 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 ਹੂੰ
ਅਤੇ ਫਿਰ ਇਹ ਬੜਾ ਖੁਸ਼ ਹੋਈ ਉਦੋਂ ਵੀ, ਮਤਲਬ ਕਿ ਐਂ ਹੀ ਉਹਦਾ ਜਦੋਂ ਵਿਆਹ ਕੇ ਆਈ, ਚੱਲ ਵਾਹਿਗੁਰੂ ਨੇ ਕਿਰਪਾ ਕੀਤੀ, ਬੜਾ ਵਧੀਆ ਇਹਦਾ ਰਿਹਾ ਉਦੋਂ ਤੋਂ ਜਰਨੀ, ਖੁਸ਼ ਰਹੀ ਪੂਰੀ।
ਹੂੰ ਹੂੰ ਹੂੰ
ਹਾਂਜੀ, ਮਤਲਬ ਕਿ ਜਿੰਨੇ ਦੁੱਖ ਦੇਖੇ ਸੀ ਪਹਿਲਾਂ ਸਾਰੇ ਐਂ ਹੀ ਵਾਹਿਗੁਰੂ ਨੇ ਸੁਣ ਲਈ ਇਹਦੀ, ਚੱਲ ਹੁਣ ਬਾਹਰ ਚਲੀ ਗਈ ਆ।
ਹੂੰ ਹੂੰ।
ਅਤੇ
ਅੱਛਾ, ਜਿੱਦਾਂ ਕਹਿੰਦੇ ਹੁੰਦੇ ਨਾ ਕਿ ਜਿੱਦਾਂ ਨੂੰਹ ਆ ਜਿਹੜੀ ਆ ਉਹ ਕਦੇ ਧੀ ਨਹੀਂ ਬਣ ਸਕਦੀ ਹੈ ਨਾ, ਤਾਂ ਪਹਿਲਾਂ ਦਿਮਾਗ ਦੇ ਵਿੱਚ ਕਦੀ ਆਉਂਦਾ ਸੀਗਾ ਵੀ ਮੈਨੂੰ ਨੂੰਹ ਕਿਵੇਂ ਦੀ ਮਿਲੂਗੀ ਹੈ ਨਾ? ਤਾਂ ਬਾਅਦ 'ਚ ਤੁਹਾਨੂੰ ਇਹ ਚੀਜ਼ ਫੀਲ ਹੁੰਦੀ ਹੈ ਕਿ ਜਿਹੜੇ ਲੋਕ ਸੋਚਦੇ ਨੇ, ਜਿਹੜੀਆਂ ਨੂੰਹਾਂ ਦੀਆਂ ਲੋਕ ਗੱਲਾਂ ਕਰਦੇ, ਉਹ ਕੋਈ ਕਿਸੇ ਹੋਰ ਹੀ ਨੂੰਹਾਂ ਦੀਆਂ ਗੱਲਾਂ ਕਰਦੇ ਨੇ?
ਹਾਂਜੀ, ਪਹਿਲਾਂ ਤਾਂ ਇਹ ਨਹੀਂ ਸੋਚਿਆ ਵੀ ਇਹਦਾ ਐਡੀ ਜਲਦੀ ਅਸੀਂ ਵਿਆਹ ਕਰ ਦੇਣਾ ਵਾ।
ਅੱਛਾ।
ਜਮਾਂ ਸੋਚਿਆ ਵੀ ਨਹੀਂ, ਇੱਕੇ ਦਮ ਇੰਨਾ ਹੋਇਆ ਵੀ ਬਸ ਵਿਚਾਰੇ ਦਾ ਕੋਈ ਚਾਅ ਵੀ ਨਹੀਂ ਲੱਥਾ, ਜਲਦੀ ਜਲਦੀ 'ਚ ਵਿਆਹ ਹੋ ਗਿਆ।
ਹੂੰ ਹੂੰ ਹੂੰ
ਪਰ ਉਹ ਮੈਨੂੰ ਜਮਾਂ ਮਹਿਸੂਸ ਨਹੀਂ ਹੋਇਆ ਵੀ ਮੇਰੀ ਨੂੰਹ ਆ, ਵੀ ਐਂ ਕਰਦੀ, ਲੋਕੀ ਐਂ ਕਹਿੰਦੇ ਆ ਸਾਡੀਆਂ ਨੂੰਹਾਂ ਐਵੇਂ ਦੀਆਂ ਐਵੇਂ ਦੀਆਂ। ਪਤਾ ਨਹੀਂ ਮੈਂ ਨਹੀਂ ਕਿਵੇਂ ਵੀ ਆਪ 'ਚ ਗਲਤੀ ਹੁੰਦੀ ਆ, ਮਨ 'ਚ ਆਉਂਦਾ ਵਾ ਵੀ ਸੋਚਦੀ ਆ ਵੀ ਸ਼ਾਇਦ ਆਪਣੇ 'ਚ ਗਲਤੀ ਹੋਵੇ ਜਾਂ ਨੂੰਹ 'ਚ ਹੋਵੇ, ਕੁਝ ਹੁੰਦਾ ਹੋਣਾ, ਪਰ ਸਾਡੇ 'ਚ ਜਮਾਂ ਨਹੀਂ ਸੀ ਇਹ ਕੁਝ।
ਹੂੰ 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 ਹੂੰ
ਬਹੁਤ ਜ਼ਿਆਦਾ ਪਿਆਰ ਸੀ, ਉਹ ਸਾਡੇ ਨਾਲ ਬਹੁਤ ਜ਼ਿਆਦਾ ਮੋਹ ਕਰਦੀ ਸੀ ਹੁਣ ਤਾਂ।
ਹੂੰ ਹੂੰ। ਤੁਸੀਂ ਦੱਸਦੇ ਸੀ ਕਿ ਜੇ ਕਿਤੇ ਉਹ ਬਾਹਰ ਜਾਂਦੇ ਸੀ ਬਾਜ਼ਾਰ ਦੇ ਵਿੱਚ ਤਾਂ ਉਹਨਾਂ ਨੇ ਤੁਹਾਡੇ ਲਈ ਜ਼ਰੂਰ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਆਉਣੀ, ਬੇਸ਼ੱਕ ਵੀਰ ਹੁਣੇ ਮਨਾ ਕਰਦੇ ਫਿਰ ਵੀ ਲੈ ਕੇ ਆਉਣੀ।
ਹਾਂਜੀ, ਉਹਨੇ ਕਿਤੇ ਵੀ ਜਾਣਾ ਵਾ ਜਾਂ ਬਾਜ਼ਾਰ ਗਈ ਆ ਜਾਂ ਘੁੰਮਣ ਗਈ ਆ, ਉਹਨੇ ਮੇਰੇ ਲਈ ਚੀਜ਼ ਲੈ ਕੇ ਆਉਣੀ।
ਹੂੰ
Karanbeer ਨੇ ਕਹੀ ਜਾਣਾ ਵਾ ਵੀ ਨਹੀਂ ਅੱਜ ਨਹੀਂ ਲੈਣੀ, ਤੂੰ ਰੋਜ਼ ਹੀ ਮੰਮੀ ਲਈ ਲੈਣੀ ਹੁੰਦੀ ਚੀਜ਼, ਪਰ ਉਹਨੇ ਮੇਰੇ ਲਈ ਚੀਜ਼ ਲੜ ਕੇ ਲੈ ਕੇ ਹੀ ਆਉਣੀ ਆ।
ਹੂੰ
Karanbeer ਜੋ ਮਰਜ਼ੀ ਕਹੀ ਜਾਏ, ਬਸ ਉਹਨੇ ਆਪਦੀ ਪੂਰੀ ਡਿਮਾਂਡ ਕਰਨੀ ਵੀ ਮੰਮੀ ਨੂੰ ਆਹ ਨਹੀਂ ਹੈਗਾ ਮੰਮੀ ਕੋਲ ਨਾ, ਅਤੇ ਆਹ ਚੀਜ਼ ਮੈਂ ਖੜਨੀ ਹੀ ਖੜਨੀ, ਮੰਮੀ ਨੇ ਤਾਂ ਪੁਰਾਣੀ ਆ, ਇਹ ਆ ਉਹ ਆ ਬਸ।
ਹੂੰ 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 ਹੂੰ। ਲੱਗਦਾ ਕਿ ਇਹ ਤੋਂ ਵਧੀਆ ਨੂੰਹ ਨਹੀਂ, ਇਹ ਤੋਂ ਵਧੀਆ ਨੂੰਹ ਹੋਰ ਨਹੀਂ ਮਿਲ ਸਕਦੀ ਕੁੜੀ?
ਨਹੀਂ ਨਹੀਂ ਨਹੀਂ, ਇਹ ਤਾਂ ਮੈਂ ਨਹੀਂ, ਬਹੁਤ ਵਧੀਆ ਨੂੰਹ, ਬਹੁਤ ਜ਼ਿਆਦਾ ਸਾਡੇ ਕਰਮ ਚੰਗੇ ਆ ਜਿਹੜੀ ਐਵੇਂ ਦੀ ਨੂੰਹ ਮਿਲੀ ਸਾਨੂੰ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਸਾਡਾ ਮੋਹ ਕਰਦੀ ਆ। ਸ਼ਾਇਦ ਕੋਈ ਹੋਰ ਆਉਂਦੀ ਤਾਂ ਇੰਨਾ ਨਾ ਕਰਦੀ ਸਾਡਾ।
ਹੂੰ ਹੂੰ
ਅਸੀਂ ਸੋਚਦੇ ਹਾਂ ਕੋਈ ਹੋਰ ਆਉਂਦੀ ਤਾਂ ਸ਼ਾਇਦ ਇਹਨੂੰ ਪਤਾ ਨਹੀਂ ਪਰਿਵਾਰ ਮਿਲਿਆ ਵਾ, ਉਹ ਸਾਡੇ ਨਾਲ ਬਹੁਤ ਜ਼ਿਆਦਾ ਹੱਸਦੀ ਖੇਡਦੀ, ਇਹ ਨਹੀਂ ਵੀ ਇਕੱਲੇ ਬੈਠੇ ਰਹਿਣਾ ਨਾ।
ਹੂੰ ਹੂੰ
ਜਿੰਨਾ ਚਿਰ ਰਹਿਣਾ ਇਹਨੂੰ ਵੀ ਨਾਲ ਬਹਾਉਣਾ। ਇਹਨੇ ਕਹਿਣਾ ਆਪਾਂ ਥੱਕੇ ਹਾਂ ਲੰਮੇ ਪੈ ਜਾਈਏ, ਉਹਨੇ ਕਹਿਣਾ ਨਾ, ਫੈਮਿਲੀ 'ਚ ਬਹਿਣਾ ਜ਼ਰੂਰੀ ਆ।
ਹੂੰ ਹੂੰ
ਉਹਨੇ ਹੱਸ ਖੇਡ ਕੇ ਉਹਨੇ ਫਿਰ ਜਾਣਾ।
ਹੂੰ
ਇਹਨੇ ਕਦੀ ਕਦੀ ਇਹਨੇ ਲੜਨ ਵੀ ਡਹਿ ਪੈਣਾ, ਤੂੰ ਇੱਥੇ ਰਹੀਂ, ਤੂੰ ਹੁਣ ਇੱਥੇ ਹੀ ਪੈ ਜਾਈਂ, ਅਤੇ ਉਹਨੇ ਫਿਰ ਵੀ ਉਹਨੇ ਹਿੱਲਣਾ ਨਹੀਂ ਆ, ਉਹਨੇ ਆਪਦੀ ਮਰਜ਼ੀ ਨਾਲ ਜਾਣਾ ਉੱਥੇ।
ਜਦੋਂ ਤੁਹਾਡਾ ਇੰਨਾ ਪਿਆਰ ਪੈ ਜਾਂਦਾ ਹੈ ਨਾ, ਫਿਰ ਜਦੋਂ ਬਾਹਰ ਜਾਣ ਦੀਆਂ ਗੱਲਾਂ ਹੁੰਦੀਆਂ, ਵੀਜ਼ਾ ਲੱਗ ਜਾਂਦਾ, ਫਿਰ ਦੁੱਖ ਹੁੰਦਾ ਸੀਗਾ ਕਿ ਧੀ ਨੂੰ ਦੂਰ ਭੇਜਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਵਿੱਚੇ ਵਿੱਚ ਮੈਂ ਰੋਈ ਜਾਣਾ, ਪਰ ਉਹਦੇ ਲਾਗੇ ਨਾ ਕਰਨਾ ਵੀ ਇਹਦੇ ਮਨ 'ਚ ਆਊਗਾ, ਇਹ ਵੀ ਰੋਊਗੀ।
ਹੂੰ ਹੂੰ
ਫਿਰ ਅਸੀਂ ਕਹਿਣਾ ਕੁਝ ਨਹੀਂ ਹੁੰਦਾ, ਸਾਰੇ ਲੋਕ ਬਾਹਰ ਜਾਂਦੇ ਆ।
ਹੂੰ।
ਉਹਨੇ ਮੇਰੇ ਤੋਂ ਪਾਸੇ ਹੋ ਕੇ ਰੋਣਾ ਅਤੇ ਮੈਂ ਉਹਦੇ ਤੋਂ ਪਾਸੇ ਹੋ ਕੇ।
ਅੱਛਾ।
ਹਾਂਜੀ, ਵੀ ਇੱਕ ਦੂਜੇ ਨੂੰ ਪਤਾ ਨਾ ਲੱਗੇ ਵੀ ਇਹਨੂੰ ਜ਼ਿਆਦਾ ਆ ਮੇਰੇ ਜਾਣ ਦਾ ਗਮ।
ਹੂੰ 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 ਹੂੰ
ਉਹਨੇ ਵੀ ਇੰਝ ਉੱਤੇ ਰੋ ਆਉਣਾ, ਹਾਏ ਮੈਂ ਬਾਹਰ ਚੱਲ ਜਾਣਾ, ਮੇਰਾ ਜੀਅ ਨਹੀਂ ਲੱਗਣਾ।
ਹੂੰ
ਮੈਂ ਵੀ ਆਖਣਾ ਹਾਏ ਜੋਤ ਦੇ ਇੰਨੇ ਦਿਨ ਰਹਿ ਗਏ ਆ, ਜੋਤ ਨੇ ਚਲੀ ਜਾਣਾ, ਹਾਏ ਸਾਡਾ ਜੀਅ ਨਹੀਂ ਲੱਗਣਾ, ਸਾਡਾ ਜੀਅ।
ਹੂੰ ਹੂੰ।
ਤਾਂ ਜੀਅ ਸੱਚੀ ਨਹੀਂ ਲੱਗਦਾ।
ਅੱਛਾ।
ਹਾਂਜੀ, ਬਹੁਤ ਜ਼ਿਆਦਾ, ਰੌਣਕ ਹੀ ਚਲੀ ਗਈ ਆ।
ਯਾਦ ਆਉਂਦੀ ਹੈ? ਹੂੰ। ਅੱਛਾ।
ਹਾਂਜੀ।
ਹੂੰ।
ਅੱਛਾ, ਤੁਸੀਂ ਐਂ ਦੱਸਦੇ ਸੀ ਕਿ ਜਦੋਂ ਉਹਨਾਂ ਦਾ ਵਿਆਹ ਹੋਇਆ ਸੀਗਾ, ਜਿੱਦਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਹਿਲਾਂ ਬਹੁਤ ਦੁੱਖ ਦੇਖੇ, ਮਾਂ ਪਿਓ ਦਾ ਪਿਆਰ ਨਹੀਂ ਮਿਲਿਆ ਹਨਾ, ਤੇ ਜਦੋਂ ਵਿਆਹ ਹੋਇਆ ਇੰਨੀ ਜਲਦੀ ਹੋ ਗਿਆ, ਉਹਨਾਂ ਦੇ ਕੋਈ ਸੱਧਰਾਂ ਰੀਝਾਂ ਵੀ ਨਹੀਂ ਪੂਰੀਆਂ ਹੋਈਆਂ।
ਮਤਲਬ ਕਿ ਇਹਨੂੰ ਸੀਗਾ ਸ਼ੁਰੂ ਤੋਂ ਲਹਿੰਗਾ ਲੁੰਗਾ ਪਾਉਣ ਦਾ ਬਾਹਲਾ ਸੀਗਾ ਸ਼ੌਂਕ, ਅਤੇ ਜਿੱਦਾਂ ਇਹਨੂੰ ਹਲਦੀ ਜਿਵੇਂ ਸਾਰੀਆਂ ਰਸਮਾਂ ਹੁੰਦੀਆਂ ਵਿਆਹ ਦੀਆਂ, ਉਹ ਲੋਕਡਾਊਨ ਸੀ ਇੱਕ ਤਾਂ ਉਦੋਂ, ਉਹ ਸਾਰਾ ਕੁਝ ਇੱਦਾਂ ਨਹੀਂ ਹੋ ਸਕਿਆ।
ਹੂੰ
ਅਤੇ ਹੁਣ ਕੋਈ ਨਹੀਂ, ਅੱਗੇ ਸਾਡੀ ਪਲੈਨਿੰਗ ਹੈਗੀ ਆ ਕਿ ਆਪਾਂ ਆਪਣੀ ਐਨੀਵਰਸਰੀ ਇੱਦਾਂ ਮਨਾਵਾਂਗੇ।
ਹੂੰ
ਬਾਕੀ ਜੋ ਵੀ ਵਾਹਿਗੁਰੂ ਕਰਦਾ ਚੰਗਾ ਹੀ ਕਰਦਾ ਵਾ।
ਹੂੰ
ਅਤੇ ਬਾਕੀ ਯਾਰ ਜਿੰਨੇ ਇਹਨੇ ਦੁੱਖ ਵੇਖੇ, ਕਿਸਮਤ ਇਹਦੀ ਬਹੁਤ ਤੇਜ਼ ਆ ਵਿਚਾਰੀ ਦੀ, ਹਰੇਕ ਚੀਜ਼ ਦੀ।
ਹੂੰ ਹੂੰ
ਜਿਵੇਂ ਹੁਣ ਬਾਹਰ ਦਾ ਲਾਇਆ ਸੀ, ਮਿੰਟੋ ਮਿੰਟ ਬੈਂਡ ਆ ਗਏ, ਥੋੜ੍ਹੇ ਦਿਨ 'ਚ ਹੀ ਵੀਜ਼ਾ ਆ ਗਿਆ।
ਹੂੰ। ਅੱਛਾ।
ਕਈ ਬੰਦਿਆਂ ਦੇ ਜਿੱਦਾਂ ਕਰਮ ਤੇਜ਼ ਹੁੰਦੇ ਆ ਕਿ ਜਿੱਦਾਂ ਜਿੰਨੇ ਥੋੜ੍ਹੇ ਦਿਨ 'ਚ ਵਿਆਹ ਹੋਇਆ, ਉਨੀ ਛੇਤੀ ਇਹਦੀ ਥੋੜ੍ਹੀ ਜਿਹੀ ਕਿਸਮਤ ਤੇਜ਼ ਸੀ।
ਹੂੰ ਹੂੰ।
ਜਦੋਂ ਅਸੀਂ ਸੋਚਿਆ ਬਾਹਰ ਬਾਰੇ, ਪਹਿਲਾਂ ਤਾਂ ਅਸੀਂ ਸਾਡਾ ਸਾਲ ਡੇਢ ਸਾਲ ਤਾਂ ਹੈ ਹੀ ਨਹੀਂ ਸੀ ਵਿਆਹ ਤੋਂ ਬਾਅਦ ਕਿ ਬਾਹਰ ਦਾ ਹੈ ਕੋਈ ਪਲੈਨ।
ਅੱਛਾ। ਅੱਛਾ, ਜਿਵੇਂ ਤੁਸੀਂ ਦੱਸਦੇ ਹੋ ਕਿ ਦਿਨ ਤਿਉਹਾਰ ਹੁੰਦਾ ਹੈ ਨਾ, ਤੁਹਾਡੇ ਪੇਕੇ ਪਰਿਵਾਰ ਆਉਂਦਾ, ਤੁਹਾਡੇ ਰਿਸ਼ਤੇਦਾਰ ਆਉਂਦੇ ਆ ਨਾ, ਤਾਂ ਉਹਨਾਂ ਨੂੰ ਇਹ ਚੀਜ਼ ਫੀਲ ਹੁੰਦੀ ਸੀਗੀ ਕਿ ਉਹਨਾਂ ਦੇ ਪਿੱਛੇ ਕੋਈ ਹੈ ਨਹੀਂ ਗਾ ਅਤੇ ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਸੀ ਅਤੇ ਉਹਨਾਂ ਨੇ ਤਿਉਹਾਰ ਵਾਲੇ ਦਿਨ ਵੀ ਰੋਣਾ।
ਹਾਂਜੀ, ਇੰਝ ਮੇਰੇ ਮੰਮੀ ਹੁਣੀ, ਤਾਈ ਹੁਣੀ, ਸਾਰੇ ਪਰਿਵਾਰ ਨੇ ਆਉਣਾ ਇਕੱਠੇ ਮੈਨੂੰ ਲੋਹੜੀ ਦੇਣ, ਅਤੇ ਉਦੋਂ ਹੀ ਇਹਨੇ ਜੋਤ ਨੇ ਰੋਣ ਲੱਗ ਪੈਣਾ।
ਹੂੰ
ਜੇ ਪੁੱਛਣਾ ਵੀ ਕੀ ਗੱਲ, ਕਹਿਣਾ ਕੁਝ ਨਹੀਂ।
ਹੂੰ ਹੂੰ
ਉਹ ਮਨ 'ਚ ਆਉਂਦਾ ਹੁੰਦਾ ਸੀ। ਜਦੋਂ ਮੇਰੀਆਂ ਭੈਣਾਂ ਨੇ ਆਉਣਾ ਉਦੋਂ ਵੀ ਇਹਨੇ ਰੋਣਾ ਵੀ ਮੇਰਾ ਵੀ ਕੋਈ ਹੋਵੇ, ਮੰਮੀ ਡੈਡੀ, ਭੈਣ ਭਰਾ, ਅਤੇ ਉਹ ਵੀ ਮੈਨੂੰ ਦੇ ਕੇ ਜਾਣ ਲੋਹੜੀ, ਜਾਂ ਮੈਨੂੰ ਖੁਸ਼ੀ ਮਿਲਦੀ ਮੇਰਾ ਕੋਈ ਆਇਆ ਵਾ।
ਹੂੰ ਹੂੰ
ਇੰਝ ਉਹਦੇ ਮਨ 'ਚ ਬਹੁਤ ਜ਼ਿਆਦਾ ਫੀਲ ਹੁੰਦਾ ਸੀ ਵੀ ਮੇਰਾ ਵੀ ਕੋਈ ਆਵੇ। ਅਤੇ ਮੇਰੀ ਮਾਂ ਪਿਓ ਨੇ ਉਹਨਾਂ ਨੂੰ ਵੀ ਧੀ ਬਣਾਇਆ ਸੀ, ਜੋਤ ਨੂੰ ਵੀ।
ਹੂੰ।
ਜਿਵੇਂ ਮੈਨੂੰ ਦੇਣਾ ਉਵੇਂ ਹੀ ਉਹਨੂੰ ਦੇਣਾ ਵਾ।
ਅੱਛਾ, ਕਿਆ ਬਾਤ।
ਹਾਂਜੀ ਹਾਂਜੀ, ਰੱਖੜੀ ਆਉਣੀ ਅਤੇ ਰੱਖੜੀ ਬੰਨ੍ਹਣ ਜਾਣੀ ਉਹਨੇ।
ਹੂੰ ਹੂੰ।
ਜੇ ਮੈਂ ਆਪਦੇ ਭਰਾ ਨੂੰ ਬੰਨ੍ਹਣੀ, ਉਹਨੇ ਮੇਰੇ ਭਤੀਆਂ ਨੂੰ ਰੱਖੜੀ ਬੰਨ੍ਹਣੀ।
ਅੱਛਾ, ਮਤਲਬ ਤੁਹਾਡੇ ਜਿਹੜੇ ਪੇਕੇ ਆ, ਉਹ ਤੁਹਾਡੇ ਲਈ ਵੀ ਲੋਹੜੀ ਲੈ ਕੇ ਆਉਂਦੇ, ਤੁਹਾਡੀ ਨੂੰਹ ਲਈ ਵੀ?
ਹਾਂਜੀ, ਨਾਲ ਹੀ ਉਹਦੇ ਜੋ ਮੇਰੇ ਲਈ ਆਉਣਾ, ਨਾਲ ਹੀ ਉਹਦੇ ਆਉਣਾ ਹੈ।
ਅੱਛਾ।
ਜਿਵੇਂ ਮੇਰੇ ਪੇਕੇ ਲੋਹੜੀ ਲੈ ਕੇ ਆਉਂਦੇ ਸੀ ਤਾਂ ਉਵੇਂ ਹੀ ਉਹਨਾਂ ਨੇ ਨਾ ਜੋਤ ਲਈ ਵੀ ਲੈ ਕੇ ਆਉਣੀ ਵੀ ਇਹ ਵੀ ਸਾਡੀ ਧੀ ਆ, ਇਹਦੇ ਮਨ 'ਚ ਨਾ ਆਵੇ।
ਹੂੰ ਹੂੰ ਹੂੰ
ਅਤੇ ਇੰਝ ਹੀ ਇਹਨਾਂ ਨੇ ਸਾਰਾ ਕੁਝ ਲੈ ਕੇ ਆਉਣਾ ਜੋ ਮੇਰੇ ਲਈ ਵੀ ਸ਼ਗਨ ਵਿਹਾਰ ਜੋ ਵੀ ਆ।
ਹੂੰ ਹੂੰ।
ਫਿਰ ਮੇਰੇ ਭਤੀਆਂ ਨੂੰ ਜਦੋਂ ਮੈਂ ਰੱਖੜੀ ਬੰਨ੍ਹਣ ਜਾਣੀ, ਉਹਨਾਂ ਨੇ ਪਹਿਲਾਂ ਕਹਿਣਾ ਵੀ ਜੋਤ ਵੀ ਆਵੇ, ਜੋਤ ਨੇ ਰੱਖੜੀ ਬੰਨ੍ਹਣ ਆਉਣਾ ਵਾ ਜ਼ਰੂਰੀ, ਤੂੰ ਭਾਵੇਂ ਰਹਿ ਜਾ, ਉਹਨੇ ਆਉਣਾ ਵਾ।
ਅੱਛਾ। ਹੂੰ ਹੂੰ। ਅੱਛਾ।
ਉਹਦੇ ਮਨ 'ਚ ਨਾ ਆਵੇ ਵੀ ਮੇਰਾ ਵੀ ਭਰਾ ਹੋਵੇ ਤਾਂ ਮੈਂ ਵੀ ਰੱਖੜੀ ਬੰਨ੍ਹਣ ਜਾਵਾਂ, ਅਤੇ ਫਿਰ ਉਹਨੇ ਵੀ ਨਾਲ ਹੀ ਮੇਰੇ ਜਾਣਾ ਵਾ।
ਹੂੰ ਹੂੰ
ਜੋ ਮੈਨੂੰ ਦੇਣਾ ਉਹ ਉਹਨੂੰ ਦੇਣਾ, ਕੱਪੜੇ ਵੀ ਨਾਲ ਦੇਣੇ ਆ।
ਹੂੰ ਹੂੰ।
ਜਿਵੇਂ ਹੁਣ ਜੋਤ ਬਾਹਰ ਗਈ, ਉਦੋਂ ਮੇਰੇ ਮੰਮੀ ਕੱਪੜੇ ਲਿਆਏ ਉਹਦੇ ਨਾਲ, ਪੈਸੇ ਦੇ ਕੇ ਗਏ ਵੀ ਜੋਤ ਦੇ ਮਨ 'ਚ ਨਾ ਕਿਸੇ ਗੱਲੋਂ ਆਵੇ।
ਅੱਛਾ। ਹੂੰ ਹੂੰ ਹੂੰ।
ਹਾਂਜੀ।
ਅੱਛਾ, ਜਦੋਂ ਦਿਨ ਤਿਉਹਾਰ 'ਤੇ ਉਹਨਾਂ ਦਾ ਅਪਸੈਟ ਜਿੱਦਾਂ ਹੋ ਜਾਂਦੇ ਹੈ ਨਾ, ਰੋਣ ਲੱਗ ਜਾਂਦੇ, ਅਤੇ ਤੁਹਾਨੂੰ ਬੁਰਾ ਲੱਗਦਾ ਹੁੰਦਾ ਸੀਗਾ ਉਦੋਂ?
ਨਹੀਂ, ਮਨ 'ਚ ਤਾਂ ਆਉਂਦਾ ਸੀ ਵੀ ਕੀ ਇਹਦੇ ਮਨ 'ਚ ਉਸੇ ਵੇਲੇ ਇਹੀ ਹੁੰਦਾ ਸੀ ਮੇਰਾ ਵੀ ਕੋਈ ਆਵੇ ਅਤੇ ਮੈਨੂੰ ਵੀ ਚਾਅ ਹੋਵੇ ਵੀ ਮੇਰਾ ਕੋਈ ਆਇਆ ਮਗਰ।
ਹੂੰ
ਇਹਨੂੰ ਬੜਾ ਹੁੰਦਾ ਸੀ ਮੇਰੇ ਮਗਰ ਵੀ ਕੋਈ ਆਵੇ ਵੀ ਵੇਖਣ ਜੋਤ ਕਿਵੇਂ ਆ।
ਹੂੰ
ਪਰ ਕੁਝ ਕਹਿ ਨਹੀਂ ਸਕਦੇ ਵੀ ਜਦੋਂ ਹੈ ਹੀ ਨਹੀਂ। ਤਾਈ ਤਾਇਆ ਵੀ ਆਉਂਦੇ ਸੀ, ਦੋ ਕੁ ਗੇੜੇ ਲਾ ਕੇ ਗਏ ਆ।
ਅੱਛਾ, ਤੁਸੀਂ ਕਹਿੰਦੇ ਵੀ ਉਹਨਾਂ ਦਾ ਹੁਣ ਉੱਧਰ ਬਾਹਰ ਚਲੇ ਗਏ ਆ, ਦਿਲ ਨਹੀਂ ਲੱਗਦਾ ਹਨਾ, ਤੇ ਉਹ ਵਾਪਸ ਆਉਣ ਨੂੰ ਵੀ ਕਹਿੰਦੇ ਨੇ।
ਹਾਂਜੀ, ਉਹ ਹੁਣ ਰੋਜ਼ ਫੋਨ ਲਾਉਂਦੀ ਆ ਤੇ ਰੋਣ ਲੱਗ ਪੈਂਦੀ ਆ, ਮੇਰਾ ਦਿਲ ਨਹੀਂ ਲੱਗਦਾ ਮੰਮੀ, ਮੈਂ ਵਾਪਸ ਆ ਜਾ। ਅਸੀਂ ਕਿਹਾ ਨਹੀਂ ਵੀ ਤੂੰ ਆਪਦਾ ਡਰੀਮ ਪਹਿਲਾਂ ਪੂਰਾ ਕਰ ਲਾ, ਫਿਰ ਤੂੰ ਬੱਚੇ ਆ ਜੀ। ਸਾਡਾ ਤੇ ਆਪ ਨਹੀਂ ਦਿਲ ਲੱਗਦਾ ਇਹਨਾਂ ਬਿਨਾਂ। ਸਾਨੂੰ ਹੁਣ ਉਹ ਚਲੀ ਗਈ ਆ ਤੇ ਜਮਾਂ 2 ਮਹੀਨੇ ਤੇ ਅਸੀਂ ਐਂ ਰਹਿਣਾ ਬਸ ਵੀ ਘਰੋਂ ਕੋਈ ਚੀਜ਼ ਗਵਾਚ ਗਈ ਹੁੰਦੀ। ਹੁਣ karanbeer ਚੱਲ ਜਾਣਾ ਤੇ ਫੈਮਿਲੀ 'ਚ ਰਹਿ ਕੌਣ ਜਾਣਾ? ਸਾਡਾ ਦਿਲ ਨਹੀਂ ਲੱਗਦਾ ਇਹ ਬੱਚਿਆਂ ਬਿਨਾਂ ਤਾਂ ਜਮਾਂ ਹੀ ਨਹੀਂ। ਇਹ ਜੀਰੇ ਵੀ ਜਾਣ, ਅਸੀਂ ਫੋਨ ਲਾਈ ਜਾਣਾ ਵਾ ਵੀ ਜਲਦੀ ਘਰ ਆ ਜਾਓ, ਜਲਦੀ ਘਰ ਆ ਜਾਓ। ਜਿੰਨਾ ਚਿਰ ਇਹ ਘਰੇ ਨਹੀਂ ਆਉਂਦੇ, ਉਨਾ ਚਿਰ ਅਸੀਂ ਲੰਮੇ ਨਹੀਂ ਪੈਣਾ। ਇਹ ਰਾਤ ਦੇ 12 ਵਜੇ ਆਵੇ, ਮੈਂ ਓਨਾ ਚਿਰ ਬੈਠੀ ਰਹਿਣਾ ਵਾ। ਪਹਿਲਾਂ ਜੋਤ ਵੀ ਇੰਝ ਹੀ ਨਾਲ ਹੀ ਹੁੰਦੀ ਸੀ, ਮੈਂ ਓਨਾ ਚਿਰ ਲੰਮੇ ਨਹੀਂ ਪੈਣਾ, ਬੈਠੀ ਰਹਿਣਾ ਵਾ ਵੀ ਜਦੋਂ ਬੱਚੇ ਆਉਣਗੇ ਉਦੋਂ ਮੈਂ ਰੈਸਟ ਹੋਣੀ, ਓਨਾ ਚਿਰ ਹੋਣੀ ਨਹੀਂ ਮੇਰੀ ਰੈਸਟ, ਧਿਆਨ ਇਹਨਾਂ 'ਚ ਰਹਿੰਦਾ ਮੇਰਾ।
ਜਿਵੇਂ ਤੁਸੀਂ ਦੱਸਦੇ ਹੋ ਕਿ ਜਦੋਂ ਵਿਆਹ ਕੇ ਇੱਥੇ ਆਉਂਦੇ ਹੋ, ਆਉਂਦੇ ਨੇ ਤੇ ਤੁਸੀਂ ਇੰਨਾ ਪਿਆਰ ਉਹਨਾਂ ਨੂੰ ਪਰਿਵਾਰ ਦੇ ਵਿੱਚ ਮਿਲਦਾ, ਉਹਨਾਂ ਦਾ ਜਾਣ ਨੂੰ ਦਿਲ ਹੀ ਨਹੀਂ ਕਰਦਾ ਪੇਕੇ ਤੇ, ਨਾ ਹੀ ਉਹ ਗਏ ਆ।
ਹਾਂਜੀ, ਪੇਕੇ ਤੇ ਉਹਨੇ ਕਦੇ ਕਿਹਾ ਹੀ ਨਹੀਂ ਮੈਂ ਜਾਣਾ। ਜੇ ਮੈਂ ਜਾਣਾ ਹੈ ਤੇ karanbeer ਦੇ ਨਾਲ ਹੀ ਜਾਣਾ ਵਾ ਤੇ ਨਾਲ ਹੀ ਵਾਪਸ ਆਉਣਾ, ਭਾਵੇਂ ਘੰਟਾ ਹੀ ਜਾਣ।
ਅੱਛਾ। ਅੱਛਾ। ਹੂੰ।
ਤੇ ਉਹਨੂੰ ਮਨ 'ਚ ਹੁੰਦਾ ਸੀ ਵੀ ਇਹਨੂੰ ਮਹਿਸੂਸ ਨਾ ਹੋਵੇ ਵੀ ਮੇਰਾ ਮਾਂ ਪਿਓ ਹੈ ਨਹੀਂ ਆ, ਤੇ ਕਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਹੂੰ। ਹੂੰ। ਹੂੰ।
ਮਾਂ ਪਿਓ ਨਾਲ ਵੀ ਵੱਧ ਕੀਤਾ ਵਾ ਵੀ ਇਹਦੇ ਦਿਲ 'ਚ ਕੋਈ ਆਵੇ ਨਾ।
ਹੂੰ।
ਤੇ ਪੇਕੇ ਤੇ ਉਹਨੇ ਕਦੇ ਗਈ ਨਹੀਂ, ਹੱਦ ਤੋਂ ਹੱਦ 3-4 ਵਾਰ ਗਈ ਆ ਉਹ ਇਹ karanbeer ਦੇ ਨਾਲ, ਤੇ ਇਕੱਲੀ ਤੇ ਉਹ ਰਹਿ ਹੀ ਨਹੀਂ ਨਾ ਸਕਦੀ।
ਹੂੰ। ਹੂੰ।
karanbeer ਦਾ ਮਿੰਟ ਵਸਾਹ ਨਹੀਂ ਖਾਂਦੀ ਜਦੋਂ ਇੱਥੇ ਹੀ ਰਾਤ ਦਿਨ ਇਕੱਠੇ ਰਹਿਣਾ ਵਾ, ਜਿੱਥੇ ਵੀ ਜਾਣਾ karanbeer ਨੇ ਨਾਲ ਹੀ ਜਾਣਾ ਉਹਦੇ।
ਹੂੰ। ਹੂੰ।
ਹਾਂਜੀ, ਇਸ ਕਰਕੇ ਹੁਣ ਮੈਨੂੰ ਬਾਹਰ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ, ਦਿਲ ਨਹੀਂ ਲੱਗਦਾ ਫੈਮਿਲੀ ਬਿਨਾਂ।
ਹੂੰ। ਹੂੰ। ਅੱਛਾ, ਜਿਵੇਂ ਤੁਸੀਂ ਦੱਸਦੇ ਸੀਗੇ ਕਿ ਤੁਹਾਡੀ ਛੋਟੀ, ਲੋਕ ਤੁਹਾਨੂੰ ਕਹਿੰਦੇ ਹੁੰਦੇ ਸੀਗੇ, ਜਿੱਦਾਂ ਤੁਹਾਨੂੰ ਪਤਾ ਲੱਗਦਾ ਕਿ ਉਹਨਾਂ ਦੀ ਇਹ ਕੰਡੀਸ਼ਨ ਹੈ ਨਾ, ਤੁਹਾਡੀ ਮੈਰਿਜ ਹੋ ਜਾਂਦੀ ਹੈ ਨਾ, ਤੇ ਫਿਰ ਉਸ ਤੋਂ ਬਾਅਦ ਲੋਕ ਤੁਹਾਨੂੰ ਇਹ ਕਮੈਂਟ ਕਰਦੇ ਸੀਗੇ ਕਿ ਤੁਸੀਂ ਛੋਟੀ ਏਜ ਦੇ ਵਿੱਚ ਵਿਆਹ ਕਰਾ ਲਿਆ, ਤੁਹਾਨੂੰ ਬਹੁਤ ਅੱਗ ਲੱਗੀ ਹੈ, ਕੀ ਕਹਿੰਦੇ ਹੁੰਦੇ ਸੀਗੇ?
ਕਮੈਂਟਾਂ 'ਚ ਬੜਾ ਕਿ ਇੱਦਾਂ ਤੁਹਾਨੂੰ ਐਡਾ ਕਾਹਦਾ ਸੀ, ਹਾਲੇ ਜਵਾਕ ਹੈਗੇ ਤੁਸੀਂ 18-20 ਸਾਲ ਦੇ, ਇੱਦਾਂ ਕਹਿਣਾ। ਲੋਕਾਂ ਨੂੰ ਏਜ ਦਾ ਤਾਂ ਚੱਲ ਪਤਾ ਨਹੀਂ ਸੀ ਉਦੋਂ, ਅਤੇ ਫਿਰ ਵੀ ਲੋਕਾਂ ਨੇ ਕਹਿਣਾ ਕਿ ਤੁਸੀਂ ਤੁਹਾਨੂੰ ਕੀ ਆ, ਹੋਰ ਬੜੇ ਬੜੇ ਤਰ੍ਹਾਂ ਦੇ ਕਮੈਂਟ ਆਉਂਦੇ ਸੀ।
ਹੂੰ।
ਪਰ ਲੋਕਾਂ ਨੂੰ ਇਹ ਥੋੜ੍ਹਾ ਪਤਾ ਸੀ ਕਿ ਰਿਐਲਿਟੀ ਕੀ ਆ। ਹੁਣ ਕਿਸੇ ਦੀ ਮਜਬੂਰੀ ਹੁੰਦੀ, ਕਿਹਦਾ ਜੀਅ ਕਰਦਾ ਵਾ ਛੋਟੀ ਏਜ 'ਚ ਵਿਆਹ ਕਰਵਾਉਣ ਨੂੰ?
ਹੂੰ। ਹੂੰ।
ਜਿਹਦੇ ਹੁਣ ਮਾਂ ਪਿਓ ਸਿਰ 'ਤੇ ਹੋਣ, ਉਹਨੂੰ ਤਾਂ ਲੱਗਦਾ ਹੀ ਆ ਕਿ ਠੀਕ ਆ ਸਾਰਾ ਕੁਝ, ਅਤੇ ਜਿਹਦੇ ਕੋਲ ਨਹੀਂ ਹੈਗੇ ਉਹਨੂੰ ਇਹ ਚੀਜ਼ ਉਹੀ ਫੀਲ ਕਰ ਸਕਦਾ।
ਹੂੰ।
ਅਤੇ ਜਦੋਂ ਬਾਅਦ 'ਚ ਫਿਰ ਅਸੀਂ ਵਲੋਗ ਬਣਾਇਆ ਸੀ ਅਤੇ ਸਾਰਿਆਂ ਨੇ ਚਲੋ ਫਿਰ ਲੋਕਾਂ ਨੇ ਪਿਆਰ ਦਿੱਤਾ, ਬਹੁਤ ਲੋਕ ਸਮਝੇ ਵੀ, ਪਰ ਕਈ ਲੋਕ ਹਾਲੇ ਵੀ ਕਹਿ ਦਿੰਦੇ ਆ ਕਿ ਤੁਸੀਂ ਛੋਟੀ ਏਜ 'ਚ ਵਿਆਹ ਕਰਾ ਲਿਆ ਇੱਦਾਂ ਉੱਦਾਂ।
ਹੂੰ। ਹੂੰ। ਹੂੰ।
ਪਰ ਜਦੋਂ ਉਹਦਾ ਹੈ ਹੀ ਨਹੀਂ ਸੀ ਵਿਚਾਰੀ ਦਾ ਕੋਈ, ਤੇ ਉਹਦੇ ਤਾਇਆ ਤਾਈ ਨੇ ਮੈਰਿਜ ਕੀਤੀ ਸਾਡੀ, ਅਤੇ ਫਿਰ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਸਹੀ ਚੱਲਦਾ ਸੀ।
ਹੂੰ। ਜਦੋਂ ਤੁਹਾਨੂੰ ਵਿਆਹ ਤੋਂ ਪਹਿਲਾਂ ਇਹ ਗੱਲ ਪਤਾ ਲੱਗਦੀ ਵੀ ਉਹਨਾਂ ਦੇ ਪਰਿਵਾਰ 'ਚ ਕੋਈ ਨਹੀਂ ਆ, ਉਦੋਂ ਇਹ ਚੀਜ਼ ਸੋਚਦੇ ਹੁੰਦੇ ਸੀਗੇ ਕਿ ਇਸ ਕੁੜੀ ਨੂੰ ਮੁੜ ਕੇ ਕਦੇ ਦੁੱਖ ਦੇਖਣ ਹੀ ਨਹੀਂ ਦੇਣਾ?
ਹਾਂ, ਹਾਂਜੀ ਹਾਂਜੀ, ਇਸੇ ਕਰਕੇ ਥੋੜ੍ਹਾ ਜਿਹਾ ਮੈਂ ਵੀ ਜਲਦੀ ਕੀਤੀ ਕਿ ਕੋਈ ਨਹੀਂ ਵਿਆਹ ਕਰਾ ਲੈਂਦੇ, ਫਿਰ ਕੀ ਹੋ ਗਿਆ। ਵਿਆਹ ਤਾਂ ਪਹਿਲਾਂ ਵੀ ਕਰਾਉਣਾ, ਬਾਅਦ 'ਚ ਵੀ, ਚੱਲ ਫਿਰ ਵੀ ਯਾਰ ਉਹਦੇ ਕਰਮ ਬਹੁਤ ਤੇਜ਼ ਆ। ਸਗੋਂ ਮੈਂ ਤਾਂ ਇੱਕ ਸਟੈਪ ਲਿਆ ਅਤੇ ਵਾਹਿਗੁਰੂ ਨੇ 100 ਸਟੈਪ ਲਏ। ਇੰਨਾ ਉਦੋਂ ਦੀ ਕਿਰਪਾ ਨਾ ਵਾਹਿਗੁਰੂ ਦੀ ਹਰੇਕ ਚੀਜ਼ ਵੱਲੋਂ ਹੀ, ਕਦੀ ਪੈਸੇ ਧੇਲੇ ਦੀ ਵੀ ਨਹੀਂ ਕਮੀ ਆਈ। ਕਈ ਵਾਰ ਬੰਦਾ ਕਰਮਾਂ ਵਾਲਾ ਹੁੰਦਾ, ਜਿਹੜੀ ਗੱਲ ਆ। ਅਤੇ ਬਾਅਦ 'ਚ ਉਹਨੇ ਵੀ ਬੜਾ ਪਿਆਰ, ਚਲੋ ਜਿੱਦਾਂ ਉਹ ਦਾਦੀ ਨੂੰ ਕਰਦੀ ਉੱਦਾਂ ਹੀ ਮੈਨੂੰ, ਇੱਕ ਮਿੰਟ ਦਾ ਵੀ ਵਸਾਹ ਨਹੀਂ ਸੀ ਖਾਂਦੀ ਮੇਰਾ। ਜਿੱਦਾਂ ਮਤਲਬ ਕਿ ਮੈਂ ਇੱਕ ਮਿੰਟ ਵੀ ਇੱਧਰ ਉੱਧਰ ਹੋਣਾ, ਕਰਨ ਆ ਜਾਓ ਕਰਨ, ਮਤਲਬ ਕਿ ਜਿੱਦਾਂ ਪਹਿਲਾਂ ਪਹਿਲਾਂ ਵੀ ਪੈਸੇ ਧੇਲੇ ਆਉਂਦੇ ਸੀ ਪਹਿਲਾਂ, ਜਿਵੇਂ ਬਰਕਤ ਜਿਹੀ ਨਹੀਂ ਸੀ ਲੱਗੀ ਜਾਂਦੇ ਹੁੰਦੇ ਸੀ।
ਹੂੰ
ਅਤੇ ਚਲੋ ਮਨਜੋਤ ਜਿਵੇਂ ਕਰਮਾਂ ਵਾਲੀ ਆ, ਕਈ ਕੁੜੀਆਂ ਦੇ ਹੁੰਦੇ ਆ ਕਰਮ ਤੇਜ਼, ਪੈਰ ਸ਼ੁੱਭ ਹੁੰਦੇ ਆ।
ਹੂੰ ਹੂੰ
ਅਤੇ ਹੁਣ ਜਦੋਂ ਦਾ ਮਤਲਬ ਕਿ ਹੋਇਆ ਸੀ ਮਨਜੋਤ ਨਾਲ ਵਿਆਹ, ਅਤੇ ਪੈਸੇ ਧੇਲੇ ਖੜ੍ਹਨ ਲੱਗ ਗਏ ਸੀ, ਜਿਵੇਂ ਬਰਕਤ ਜਿਹੀ ਹੁੰਦੀ ਆ, ਜਿੱਦਾਂ ਲੱਗਦੇ ਵੀ ਸੀ ਅਤੇ ਪਰ ਕੋਈ ਚੱਕਰ ਨਹੀਂ ਸੀ ਜਿਵੇਂ।
ਹੂੰ ਹੂੰ ਉਹਨਾਂ ਦੇ ਕਦਮ ਭਾਗਾਂ ਵਾਲੇ।
ਹਾਂ ਬਿਲਕੁਲ, ਕੁੜੀ ਕਰਮਾਂ ਵਾਲੀ ਆ। ਬਾਕੀ ਵਾਹਿਗੁਰੂ ਦਾ ਬਹੁਤ ਨਾਂ ਲੈਂਦੀ ਸੀ।
ਹੂੰ
ਉਹਨੇ ਮੈਨੂੰ ਵੀ ਬਹੁਤ ਲੜ ਲਾਇਆ ਸੀ ਵਾਹਿਗੁਰੂ ਦੇ। ਜਿਵੇਂ ਮੈਂ ਸੁਬਾਹ ਅੰਮ੍ਰਿਤ ਵੇਲੇ ਉੱਠਦੇ ਹੁੰਦੇ ਸੀ, ਚੱਲ ਵਾਹਿਗੁਰੂ ਦੀ ਕਿਰਪਾ ਨਾਲ ਹੀ, ਉਹਨੇ ਮੈਨੂੰ ਧੱਕੇ ਨਾਲ ਉਠਾਉਣਾ ਸੀ, ਪਾਠ ਕਰਨਾ, ਫਿਰ ਮਤਲਬ ਕਿ ਬੜੀ ਕਿਰਪਾ ਰਹੀ ਵਾਹਿਗੁਰੂ ਦੀ।
ਹੂੰ ਅੱਛਾ।
ਹੁਣ ਤਾਂ ਚਲੋ ਕਲਯੁੱਗ ਦੇ ਥੋੜ੍ਹੇ ਪਾਪੀ ਜੀ ਹਾਂ।
ਹੂੰ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕੀਤੀ, ਟਾਈਮ ਦਿੱਤਾ ਸਾਨੂੰ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਵੀ ਗੱਲ ਕਰਕੇ ਵਧੀਆ ਲੱਗਾ ਸਾਨੂੰ ਵੀ।
ਸੋ ਜੀ ਇੰਟਰਵਿਊ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।